ਸਤਿ ਸ਼੍ਰੀ ਅਕਾਲ, On Punjabi tv ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਸੁਖਵਿੰਦਰ ਸਿੰਘ। ਅਮਰੀਕਾ ਦੇ ਵਿੱਚ ਅਮਰੀਕਾ ਸਰਕਾਰ ਦੇ ਵੱਲੋਂ ਕੀਤੀ ਗਈ ਸਖਤਾਈ ਤੋਂ ਬਾਅਦ ਅਮਰੀਕਾ ਦੇ ਵਿੱਚ ਵਸਦੇ ਉਹ ਭਾਰਤੀ ਬੇਹੱਦ ਚਿੰਤਤ ਨੇ ਜਿਨ੍ਹਾਂ ਦੇ ਕੋਲ ਅਜੇ ਤੱਕ ਕੋਈ ਡਾਕੂਮੈਂਟ ਨਹੀਂ ਹੈ। ਪਿੱਛੇ ਵਸਦੇ ਮਾਪਿਆਂ ਦੇ ਮਨਾਂ ਦੇ ਵਿੱਚ ਵੀ ਬਹੁਤ ਸਾਰੇ ਸਵਾਲ ਨੇ ਕਿ ਆਖਰ ਉਹਨਾਂ ਦੇ ਧੀਆਂ ਪੁੱਤਾਂ ਦਾ ਅਮਰੀਕਾ ਦੇ ਵਿੱਚ ਭਵਿੱਖ ਕੀ ਹੋਵੇਗਾ। ਕਈ ਸਵਾਲ ਪਿਛਲੇ ਦਿਨੀ ਭੇਜੇ ਗਏ ਭਾਰਤ ਜਿਹੜੇ ਜਹਾਜ਼ ਸੀਗੇ ਉਹਨਾਂ ਨੂੰ ਲੈ ਕੇ ਵੀ ਉੱਠੇ ਕਿ ਜਿਹੜੇ ਭਾਰਤੀ ਉਹਨਾਂ ਦੇ ਵਿੱਚ ਆਏ ਉਹਨਾਂ ਨੂੰ ਜੰਜੀਰਾਂ ਦੇ ਵਿੱਚ ਜਕੜਿਆ ਸੀ, ਸਿੱਖਾਂ ਦੀਆਂ ਦਸਤਾਰਾਂ ਲਾਹੀਆਂ ਗਈਆਂ। ਸਵਾਲ ਇਹ ਵੀ ਹੈ ਕਿ ਹੁਣ ਜਿਹੜੇ ਪਨਾਮਾ ਭੇਜ ਦਿੱਤੇ ਗਏ ਨੇ, ਪਨਾਮਾ ਦੇ ਜੰਗਲਾਂ ਦੇ ਵਿੱਚ ਡਿਪੋਰਟ ਕਰਕੇ ਭੇਜ ਦਿੱਤੇ ਗਏ ਨੇ, ਉਹਨਾਂ ਦਾ ਭਵਿੱਖ ਕੀ ਹੋਵੇਗਾ, ਉਹਨਾਂ ਦੀ ਘਰ ਵਾਪਸੀ ਕਿਵੇਂ ਹੋਵੇਗੀ? ਤਾਂ ਇਹਨਾਂ ਸਾਰੇ ਸਵਾਲਾਂ ਦੇ ਜਵਾਬ ਲਵਾਂਗੇ। ਸਾਡੇ ਨਾਲ ਅਮਰੀਕਾ ਤੋਂ ਅਮਰੀਕਾ ਪੁਲਿਸ ਦੇ ਵਿੱਚ ਡਿਪਟੀ ਸ਼ੈਰਿਫ ਦੇ ਤੌਰ ਦੇ ਉੱਤੇ ਸੇਵਾਵਾਂ ਦੇ ਰਹੇ ਨੇ ਜਸਪਿੰਦਰ ਸਿੰਘ ਸੋਤਾ। ਸੋਤਾ ਸਾਹਿਬ, ਪਹਿਲਾਂ ਤਾਂ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਸੁਖਵਿੰਦਰ, ਸਾਰਿਆਂ ਨੂੰ ਪਿਆਰ ਭਰੀ।
ਕੀ ਹਾਲ ਹੈ ਜੀ? ਠੀਕ ਠਾਕ ਹੋ ਜੀ?
ਹਾਂਜੀ, ਪਹਿਲੋਂ ਤਾਂ
ਜਸਪਿੰਦਰ, ਮੇਰਾ ਸਭ ਤੋਂ ਪਹਿਲਾ ਸਵਾਲ ਤੁਹਾਨੂੰ ਇਹੀ ਹੈ, ਤੁਸੀਂ ਆਪਣੀ ਇੰਟਰੋਡਕਸ਼ਨ ਥੋੜੀ ਜਿਹੀ ਮੈਂ ਚਾਹੂੰਗਾ ਦਰਸ਼ਕਾਂ ਨੂੰ ਦੇ ਦਿਓ। ਤੁਸੀਂ ਉੱਥੇ ਕਿਸ ਸਟੇਟ ਦੇ ਵਿੱਚ, ਕਿਹੜੀ ਪੋਸਟ ਦੇ ਉੱਤੇ, ਕਿਸ ਮਹਿਕਮੇ ਦੇ ਵਿੱਚ ਕੰਮ ਕਰ ਰਹੇ ਹੋ ਇਸ ਸਮੇਂ?
ਹਾਂਜੀ ਸੁਖਵਿੰਦਰ, ਮੈਂ as a deputy sheriff work ਕਰ ਰਿਹਾ ਹਾਂ ਅਲੈਗਜ਼ੈਂਡਰੀਆ ਸਿਟੀ। ਸੋ ਅਲੈਗਜ਼ੈਂਡਰੀਆ ਸਿਟੀ ਜਿਹੜੀ ਆ ਸਾਡੀ, ਉਹ ਬਿਲਕੁਲ ਜਿਹੜਾ ਫਸਟ ਸਿਟੀ ਆ, ਜਾਣੀ ਸਾਡਾ ਬਾਰਡਰ ਪੈਂਦਾ ਆ ਵਾਸ਼ਿੰਗਟਨ ਡੀਸੀ ਦੇ ਨਾਲ, ਜੋ ਅਮਰੀਕਾ ਦੀ ਕੈਪੀਟਲ ਆ।
ਹੂੰ
ਤੇ ਮੈਂ as a deputy sheriff work ਕਰ ਰਿਹਾ ਹਾਂ ਇਸ ਵੇਲੇ।
ਹੂੰ ਅੱਛਾ ਜਸਪਿੰਦਰ, ਸਭ ਤੋਂ ਪਹਿਲਾਂ ਮੇਰਾ ਸਵਾਲ ਇਹੀ ਹੈ, ਅਮਰੀਕਾ ਦੇ ਵਿੱਚ ਅੱਜ ਹਾਲਾਤ ਕੀ ਨੇ, ਤਾਜ਼ਾ ਹਾਲਾਤ ਕੀ ਨੇ ਅਮਰੀਕਾ ਦੇ ਵਿੱਚ? ਜਿਸ ਤਰੀਕੇ ਦੀਆਂ ਪਿਛਲੇ ਦਿਨੀ ਤਸਵੀਰਾਂ ਆਈਆਂ, ਜੇ ਅਸੀਂ ਉਹਨਾਂ ਨੂੰ ਦੇਖਦੇ ਹਾਂ ਤੇ ਅੱਜ ਦੇ ਹਾਲਾਤਾਂ ਨੂੰ ਦੇਖਦੇ ਹਾਂ, ਤੇ ਕਿਸ ਤਰੀਕੇ ਦੇ ਹਾਲਾਤ ਨੇ ਅਮਰੀਕਾ ਦੇ ਵਿੱਚ?
ਹਾਂਜੀ, ਹਾਲਾਤ ਦੀ ਗੱਲ ਕਰੀਏ ਤਾਂ ਇਸ ਵੇਲੇ ਆਈਸ, ਜਿਹਨੂੰ ਆਪਾਂ ਇਮੀਗ੍ਰੇਸ਼ਨ ਐਂਡ ਕਸਟਮ ਇਨਫੋਰਸਮੈਂਟ ਕਹਿ ਦਿੰਦੇ ਆ, ਇੱਕ ਫੈਡਰਲ ਏਜੰਸੀ ਆ, ਉਹ ਫੁੱਲ ਇਸ ਵੇਲੇ।
ਹੂੰ ਹੂੰ
ਸੋ ਲੋਕਲ ਪੁਲਿਸ ਅਥਾਰਟੀਜ਼ ਵੀ ਐਕਟਿਵ ਹਨ, ਕਿਉਂਕਿ ਕਿਤੇ ਨਾ ਕਿਤੇ ਉਹਨਾਂ ਨੂੰ ਸਨ ਮਤਲਬ most of the time help ਚਾਹੀਦੀ ਆ, ਤੇ ਇਸ ਵੇਲੇ ਉਹ ਪੂਰੇ ਐਕਟਿਵ ਨੇ।
ਹੂੰ ਹੂੰ
ਜੋ ਤੁਸੀਂ ਖਬਰਾਂ ਸੁਣ ਰਹੇ ਹੋ ਵੀ ਹਾਂ ਕਿਸੇ ਨੂੰ ਫੜ ਰਹੇ ਆ ਜਾਂ ਕੁਛ ਵੀ ਆ, ਉਹ ਬਿਲਕੁਲ ਸਹੀ ਆ, ਉਹ ਹੋ ਰਿਹਾ, ਹਰੇਕ ਸਟੇਟ ਦੇ ਵਿੱਚ ਹੋ ਰਿਹਾ ਆ ਤੇ ਉਹ ਪੂਰੇ।
ਹੂੰ ਹੂੰ ਹੂੰ
ਹਾਂਜੀ
ਅੱਛਾ ਜਸਪਿੰਦਰ, ਸਵਾਲ ਇਹ ਹੁੰਦਾ ਵੀ ਫੜ ਕਿਹੜੇ ਲੋਕਾਂ ਨੂੰ ਰਹੇ ਆ, ਕਿਉਂਕਿ ਇੱਥੇ ਖਬਰਾਂ ਅਸੀਂ ਸੁਣਦੇ ਆ, ਸਾਰਾ ਕੁਝ ਜਾਣਕਾਰੀ ਕੋਸ਼ਿਸ਼ ਕਰਦੇ ਆ ਹਾਸਲ ਕਰਨ ਦੀ, ਅੱਗੇ ਅਸੀਂ ਉਸ ਜਾਣਕਾਰੀ ਨੂੰ ਸਪਰੈਡ ਵੀ ਕਰਦੇ ਆ, ਪਰ ਉਹਦੇ ਬਾਵਜੂਦ ਬਹੁਤ ਸਾਰੇ ਮੈਸੇਜ ਆਉਂਦੇ ਨੇ, ਬਹੁਤ ਸਾਰੇ ਕਮੈਂਟ ਆਉਂਦੇ ਨੇ ਕਿ ਫੜੋ ਫੜਾਈ ਹੋ ਕਿਹਨਾਂ ਦੀ ਰਹੀ ਹੈ। ਕਈ ਲੋਕਾਂ ਦੇ ਮਨਾਂ ਦੇ ਵਿੱਚ ਦੋ ਸਾਲ ਵਾਲਿਆਂ ਨੂੰ ਲੈ ਕੇ ਸਵਾਲ ਹੈ, ਕਈਆਂ ਦੇ ਮਨਾਂ ਦੇ ਵਿੱਚ ਵਰਕ ਪਰਮਿਟ ਨੂੰ ਲੈ ਕੇ ਸਵਾਲ ਹੈ, ਕਈ ਸਟੂਡੈਂਟ ਵੀਜ਼ੇ ਦੇ ਕਈ ਉਹਨਾਂ ਨੂੰ ਲੈ ਕੇ ਸਵਾਲ ਹੈ।
ਮਤਲਬ ਪਹਿਲੇ ਟਾਰਗੇਟ ਕਿਹੜੇ ਲੋਕ ਨੇ ਟਰੰਪ ਸਰਕਾਰ ਦੇ, ਕਿਹਨਾਂ ਲੋਕਾਂ ਨੂੰ ਫੜਿਆ ਜਾ ਰਿਹਾ ਇਸ ਸਮੇਂ?
ਹਾਂਜੀ, ਇਹ ਬਹੁਤ ਵਧੀਆ ਤੁਹਾਡਾ ਕੁਐਸਚਨ ਆ। ਇਹ ਜਿੱਦਾਂ ਮੈਨੂੰ ਫੋਨ ਵੀ ਆਏ ਕਈਆਂ ਦੇ, ਜਿੱਦਾਂ ਇੱਥੇ ਸਾਡੇ ਰਿਸ਼ਤੇਦਾਰ, ਕੋਈ ਯਾਰ ਦੋਸਤ ਹੁੰਦੇ ਆ, ਫਰੈਂਡਸ ਵਿੱਚੋਂ ਸਾਰਾ ਉਹ ਫੋਨ ਆਏ ਤੇ ਕਹਿੰਦੇ ਵੀ ਕਿੱਦਾਂ ਨਾ ਕਿ ਇਹਨੂੰ ਇਹਦੇ ਵਿੱਚ ਬਹੁਤ ਕਲੈਰੀਫਿਕੇਸ਼ਨ ਦੀ ਲੋੜ ਆ।
ਹੂੰ
ਇੱਕ ਸਭ ਤੋਂ ਪਹਿਲੋਂ ਤਾਂ ਇਹ ਆ ਜਿਹੜੇ ਇਲੀਗਲ ਆ, ਇਲੀਗਲ ਯਾਨੀ ਉਹਨਾਂ ਦੀ ਡਾਕੂਮੈਂਟੇਸ਼ਨ ਨਹੀਂ ਕੋਈ ਹੋਈ, ਕੋਈ ਫਿੰਗਰ ਹੋਇਆ, ਠੀਕ ਆ, ਉਹ ਉਹਨਾਂ ਨੂੰ ਕਰ ਰਹੇ ਆ ਜ਼ਿਆਦਾਤਰ ਜਿਨ੍ਹਾਂ ਦਾ ਕੋਈ ਸਟੇਟਸ ਨਹੀਂ, ਚੋਰੀ ਕਰ ਰਹੇ ਆ, ਵਰਕ ਪਰਮਿਟ ਉਹਨਾਂ ਨੂੰ ਕਰ।
ਹੂੰ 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 ਜੀ ਹੂੰ ਹੂੰ
ਤੇ ਇੱਥੇ ਇੱਕ ਸਵਾਲ ਫੇਰ ਪੈਦਾ ਹੁੰਦਾ ਆ ਵੀ ਜਿਨ੍ਹਾਂ ਤੋਂ ਵਰਕ ਪਰਮਿਟ ਹੈਗਾ ਆ ਉਹਨਾਂ ਨੂੰ ਵਰੀ ਕਰਨ ਦੀ ਲੋੜ ਆ ਜਾਂ ਨਹੀਂ ਆ।
ਹੂੰ ਹਾਂ।
ਇਹ ਦੋ ਸਿਨੈਰੀਓ ਆ। ਇੱਕ ਮੈਂ ਪਹਿਲਾ ਸਿਨੈਰੀਓ ਦੱਸ ਦਿੰਦਾ ਵੀ ਹੁਣ ਮੈਨੂੰ ਇੱਕ ਹੀ ਫੋਨ ਆਇਆ ਪਿੱਛ, ਮੈਨੂੰ ਲੱਗਦਾ ਦੋ ਕੁ ਹਫ਼ਤੇ ਪਹਿਲਾਂ ਜਦੋਂ ਇਹ ਕੰਮ ਸ਼ੁਰੂ ਹੋਇਆ ਆ ਤੇ ਉਦੋਂ ਫੋਨ ਆਉਣੇ, ਤੇ ਮੈਂ ਕਿ ਚਲੋ ਮੇਰੇ ਫਰੈਂਡ ਦਾ ਹੀ ਫੋਨ ਆਇਆ ਤੇ ਉਹਨਾਂ ਦਾ ਗਾਂਹ ਕੋਈ ਰਿਸ਼ਤੇਦਾਰ ਸੀਗਾ, ਉਹ ਕੈਲੀਫੋਰਨੀਆ ਤੇ ਉਹ ਕਹਿੰਦੇ ਵੀ ਉਹ ਜਿਹੜਾ ਸਾਡਾ ਮੁੰਡਾ ਆ ਤਾਂ ਬਹੁਤ ਡਿਪਰੈਸਡ ਹੋ ਗਿਆ ਆ।
ਹੂੰ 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 ਹੂੰ
ਤੇ ਮੈਂ ਉਹਨੂੰ ਪੁੱਛਿਆ ਕਿੱਦਾਂ, ਕਹਿੰਦੇ ਵੀ ਉਹ ਦੋ ਸਾਲ ਤੋਂ ਘੱਟ ਹੋਏ ਆ ਬਟ ਉਹਨੂੰ ਪੰਜ ਸਾਲ ਦਾ ਵਰਕ ਪਰਮਿਟ ਮਿਲ ਗਿਆ।
ਹੂੰ ਹੂੰ
ਪਰਮਿਟ ਮਿਲ ਗਿਆ, ਇਹਦਾ ਮਤਲਬ ਤੁਸੀਂ ਲੀਗਲ ਹੋ, ਲੀਗਲ ਮਤਲਬ ਵਰਕ ਕਰ ਸਕਦੇ ਆ।
ਹੂੰ ਹੂੰ ਹੂੰ
ਉਹ ਅਲੱਗ ਚੀਜ਼ ਆ, ਉਹ ਤੁਹਾਨੂੰ ਇੱਕ ਟੀ ਪੀ ਐਸ ਹੁੰਦਾ ਆ, ਟੈਂਪਰੇਰੀ ਪ੍ਰੋਟੈਕਟਿਡ ਸਟੇਟਸ, ਓਕੇ, ਉਹਦੇ ਵਿੱਚ ਆ, ਬਟ ਤੁਸੀਂ ਲੀਗਲੀ ਵਰਕ ਕਰ ਸਕਦੇ ਆ, ਠੀਕ ਆ।
ਹੂੰ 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 ਹੂੰ
ਤੇ ਉਹ ਫਿਰ ਮੈਂ ਉਹਨਾਂ ਨਾਲ ਗੱਲ ਕੀਤੀ, ਉਹਨੂੰ ਸਮਝਾਇਆ, ਉਹ ਮੁੰਡਾ ਫਿਰ ਕਿਉਂ ਟਰੱਕਿੰਗ ਦੇ ਵਿੱਚ ਹੈਗਾ, ਫਿਰ ਉਹ ਬਾਹਰ ਨਿਕਲਿਆ, ਕੰਮ ਕਰਨਾ ਸ਼ੁਰੂ ਹੋ ਗਿਆ।
ਹੂੰ
ਇੱਥੇ ਮੈਂ ਸਲਾਹ ਦੇਣੀ ਚਾਹੂੰਗਾ ਜਿਹੜੇ ਜਿਨ੍ਹਾਂ ਦੇ ਮਨ ਦੇ ਵਿੱਚ ਸਵਾਲ ਹੈਗਾ ਆ ਵੀ ਸਾਡੇ ਕੋਲ ਵਰਕ ਪਰਮਿਟ ਆ ਤੇ ਆਪਾਂ ਕੰਮ, ਉਹਨਾਂ ਨੂੰ ਮੈਂ ਹਮੇਸ਼ਾ ਕਹੂੰਗਾ ਇਸ ਵੇਲੇ, ਕਿਉਂਕਿ ਇਸ ਵੇਲੇ ਥੋੜਾ ਗਰਮ ਹੋਇਆ ਆ ਮਾਹੌਲ, ਦੋ ਚੀਜ਼ਾਂ ਕੈਰੀ ਕਰੋ, ਇੱਕ ਆਪਣੀ I D, ਇੱਕ ਆਪਣਾ ਵਰਕ ਪਰਮਿਟ ਜਿਹੜਾ ਤੁਹਾਨੂੰ ਕਾਰਡ ਮਿਲਿਆ ਹੈ ਨਾ, ਆਪਣੇ ਕੋਲ ਰੱਖੋ, ਤੱਕ ਕਾਪੀ ਕਰਾ ਕੇ ਰੱਖੋ, I D ਆਪਣੀ ਫਿਜ਼ੀਕਲ ਜਿਹੜੀ ਹੈਗੀ ਆ ਉਹ ਰੱਖੋ, ਜਿਹੜਾ ਵਰਕ ਪਰਮਿਟ ਆਇਆ ਤੁਹਾਡਾ ਉਹ ਹਮੇਸ਼ਾ ਆਪਣੇ ਕੋਲ ਰੱਖੋ, ਤੁਹਾਨੂੰ ਕੋਈ ਪ੍ਰੋਬਲਮ।
ਹੂੰ ਹਾਂ ਹੂੰ ਹੂੰ ਜੀ ਜੀ ਹੂੰ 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 ਠੀਕ ਹੈ, ਠੀਕ ਹੈ। ਅੱਛਾ, ਜਿਵੇਂ ਜਿਵੇਂ ਜਸਵਿੰਦਰ ਦੋ ਸਾਲ ਵਾਲਾ ਜ਼ਰੂਰ ਕਲੀਅਰ ਕਰਿਓ ਵੀ ਇਹ ਟਾਈਮ ਪੀਰੀਅਡ ਕਿਹੜਾ ਮੰਨਿਆ ਗਿਆ ਹੈ, ਕਿਹੜੀ ਗਿਣਤੀ ਕੀਤੀ ਗਈ ਹੈ ਦੋ ਸਾਲ ਵਾਲਿਆਂ ਦੀ?
ਤੋ ਇੱਥੇ ਮੈਂ ਇੱਕ ਬਹੁਤ ਵੱਡੀ ਚੀਜ਼ ਕਲੈਰੀਫਾਈ ਕਰਨਾ ਚਾਹੁੰਦਾ ਮੈਂ, ਜਿਹੜਾ ਇਹ ਸਾਰੀ ਚੀਜ਼ ਹੋ ਰਹੀ ਆ ਕਿਹਦੇ ਕਰਕੇ ਹੋ ਰਹੀ ਆ, ਕੀ ਗੱਲ ਹੋਈ ਸੀਗੀ ਅੱਜ ਤੋਂ ਦੋ ਤਿੰਨ ਸਾਲ ਪਹਿਲੋਂ, ਕੀ ਹੋਇਆ ਸੀਗਾ, ਤੇ ਇਹ ਐਕਚੁਅਲੀ ਸਾਰਾ ਕੁਝ ਹੋ ਰਿਹਾ ਆ ਲੇਕਨ ਰਾਈਲੀ ਇੱਕ ਲਾ ਆ ਉਹਦੇ ਕਰਕੇ।
ਹਾਂ ਹਾਂ ਹੂੰ ਹੂੰ ਅੱਛਾ।
ਉਹ ਮੈਂ ਪਿੱਛੇ ਚਲ ਜਾਂਦਾ, ਉਹ ਕੀ ਹੋਇਆ ਸੀਗਾ ਤੇ ਲੇਕਨ ਰਾਈਲੀ ਕੌਣ ਦਾ ਸੀ, ਕਿੱਦਾਂ ਸੀ।
ਹੂੰ ਹੂੰ
ਐਕਚੁਅਲੀ ਇਹ ਗੱਲ ਹੈਗੀ ਆ ਦੋ ਹਜ਼ਾਰ ਬਾਈ ਤੇਈ ਦੀ। ਜਾਰਜੀਆ ਜੋ ਇੱਕ ਸਟੇਟ ਪੈਂਦੀ ਆ, ਉੱਥੇ ਇੱਕ ਨਰਸ ਸਟੂਡੈਂਟ ਸੀਗੀ, ਉਹਦਾ ਨਾਂ ਸੀਗਾ ਲੇਕਨ ਰਾਈਲੀ।
ਹੂੰ ਹੂੰ
ਉਹ ਨਰਸਿੰਗ ਦੀ ਸਟੂਡੈਂਟ ਸੀਗੀ ਤੇ ਉਹ ਜਿੱਦਾਂ ਬਾਹਰ ਜਾ ਰਹੀ ਸੀਗੀ ਕਿਤੇ ਤੇ ਉੱਥੇ ਉਹਨੂੰ ਕਿਡਨੈਪ ਕੀਤਾ ਗਿਆ।
ਹੂੰ ਹੂੰ
ਕਿਡਨੈਪ ਕਰਨ ਤੋਂ ਬਾਅਦ ਉਹਦੇ ਨਾਲ ਇੰਟੈਂਟ ਟੂ ਰੇਪ ਤੇ ਉਹ ਤੋਂ ਬਾਅਦ ਉਹਨੂੰ ਮਾਰ ਦਿੱਤਾ ਗਿਆ।
ਹੂੰ
ਤੇ ਉਹਨੂੰ ਮਾਰ ਕੇ ਸਿੱਟ ਦਿੱਤਾ ਗਿਆ ਜਿੱਦਾਂ ਉੱਥੇ ਲਾਗੇ ਝਾੜੀਆਂ ਸੀਗੀਆਂ ਉਹਦੇ ਵਿੱਚ।
ਜੀ।
ਚਲੋ ਪੁਲਿਸ ਨੇ ਇਨਵੈਸਟੀਗੇਸ਼ਨ ਇਨਵੈਸਟੀਗੇਸ਼ਨ ਆਇਆ ਇੱਕ ਛੱਬੀ ਸਾਲ ਦਾ ਹੋਜ਼ੇ ਨਾਮ ਦਾ ਜਿਹੜਾ ਸੀਗਾ, ਸਾਊਥ ਅਮਰੀਕਾ ਤੋਂ ਸੀਗਾ ਉਹ।
ਹੂੰ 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 ਹੂੰ
ਉਹ ਮੁੰਡਾ ਉਹਦੇ ਵਿੱਚ ਨਿਕਲਿਆ ਤੇ ਉਹਨੇ ਇਹ ਕੀਤੀ ਸੀ ਤੇ ਉਹ ਚੀਜ਼ ਦਾ ਬਹੁਤ ਜ਼ਿਆਦਾ ਵੀ ਸਪੋਰਟ ਦੇ ਵਿੱਚ ਆਏ।
ਹੂੰ ਹੂੰ
ਉਹ ਕੁੜੀ ਨਰਸਿੰਗ ਦੀ ਸਟੂਡੈਂਟ ਸੀਗੀ, ਬਹੁਤ ਬ੍ਰਾਈਟ ਸਟੂਡੈਂਟ ਸੀਗੀ।
ਹੂੰ
ਤੇ ਉਦੋਂ ਫਿਰ ਇਹ ਮਾਮਲਾ ਥੋੜਾ ਗਰਮਾਉਣਾ ਸ਼ੁਰੂ ਹੋ ਗਿਆ ਸੀਗਾ ਵੀ ਉਹ ਜਿਹੜਾ ਮੁੰਡਾ ਸੀਗਾ ਉਹ ਇਲੀਗਲ ਸੀਗਾ,
ਹੂੰ ਹੂੰ
ਉਹ ਸਿਰਫ ਜਿੱਦਾਂ ਬਾਰਡਰ ਕ੍ਰਾਸ ਕਰਕੇ ਆਇਆ ਸੀਗਾ ਤੇ ਬਾਰਡਰ ਕ੍ਰਾਸ ਕਰਕੇ ਆਇਆ ਸੀ।
ਹਾਂ।
ਤੇ ਇੱਕ ਮੇਨ ਹੁਣ ਜਿਹੜੀ ਮੈਂ ਬਹੁਤ ਇੰਪੋਰਟੈਂਟ ਗੱਲ ਕਹਿਣ ਲੱਗਾ ਆ, ਉਹਨੇ Asylum ਦਾ ਕੇਸ ਲਗਾਇਆ ਹੋਇਆ ਸੀ।
ਹਾਂ। ਹੂੰ ਹੂੰ
ਤੇ ਬਾਰ-ਬਾਰ ਮੈਂ ਕਹਿ ਰਿਹਾ Asylum ਦਾ ਕੇਸ ਲਗਾਇਆ ਹੋਇਆ ਸੀ।
ਹਾਂ ਹਾਂ ਹਾਂ
ਉਹ ਟੀ ਪੀ ਤੇ ਸੀਗਾ, ਟੈਂਪਰੇਰੀ ਪ੍ਰੋਟੈਕਟਿਡ ਸਟੇਟ, ਓਕੇ, ਉਹਦੇ ਤੇ ਸੀਗਾ।
ਹਾਂ ਹਾਂ ਹਾਂ
ਅੱਛਾ, ਉਹ ਚੱਲੀ, ਲੋਕਾਂ ਨੇ ਬਹੁਤ ਸਪੋਰਟ ਕੀਤੀ, ਸਰਕਾਰ ਤੇ ਵੀ ਪ੍ਰੈਸ਼ਰ, ਪ੍ਰੈਸ਼ਰ ਤਾਂ ਚਲੋ ਨਹੀਂ ਕਿਉਂਕਿ ਪੁਲਿਸ ਸਾਡੀ ਇੱਥੇ ਇਨਵੈਸਟੀਗੇਸ਼ਨ ਕਰਦੀ ਹੈ, ਇੱਥੇ ਇਦਾਂ ਨਹੀਂ ਵੀ ਕੋਈ ਮੰਤਰੀਆਂ ਦੇ ਥੱਲੇ ਜਾਂ ਕੁਛ।
ਹੂੰ
ਤਾਂ ਉਹ ਗਿਲਟੀ ਪਾਇਆ ਗਿਆ, ਉਹ ਗਿਲਟੀ ਪਾਇਆ ਗਿਆ ਤੇ ਉਹਨੂੰ ਲਾਈਫ ਸੈਂਟੈਂਸ ਹੋਇਆ ਵਿਦਆਊਟ ਪੈਰੋਲ।
ਹੂੰ ਹੂੰ ਹੂੰ
ਠੀਕ ਆ, ਉਹ ਇਸ ਵੇਲੇ ਜੇਲ੍ਹ 'ਚ ਆ।
ਹੂੰ
ਅੱਛਾ, ਇਹ ਕੜੀ ਕਿੱਦਾਂ ਜੁੜਦੀ ਆ ਟਰੰਪ ਦੇ ਨਾਲ? ਜਦੋਂ ਇਹ ਜਿਹੜੀ ਸਾਡੀ ਜਾਰਜੀਆ ਸਟੇਟ ਆ, ਇਹਦੇ ਵਿੱਚ ਟਰੰਪ ਹੁਣੀ ਆਪਣਾ ਕਰਨ ਗਏ, ਵੋਟਾਂ ਤੋਂ ਪਹਿਲਾਂ ਪ੍ਰਚਾਰ ਕਰਨ ਗਏ ਆ, ਤੇ ਉਹ ਲੇਕਨ ਰਾਈਲੀ ਦੇ ਘਰਦਿਆਂ ਨੂੰ ਮਿਲ ਕੇ ਆਏ ਆ।
ਹੂੰ ਜੀ ਜੀ ਜੀ। ਓਕੇ। ਹੂੰ
ਹਾਂਜੀ, ਉਹਨਾਂ ਨੂੰ ਮਿਲ ਕੇ ਆਏ ਆ ਤੇ ਉਹਨਾਂ ਨੇ ਫਿਰ ਵਾਅਦਾ ਕੀਤਾ ਵੀ ਆਪਾਂ, ਕਿਉਂਕਿ ਇਹ ਜਿਹੜਾ ਐਕਟ ਲਿਆਂਦਾ ਸੀਗਾ, ਇਹ ਲਿਆਂਦਾ ਸੀ ਬਾਈਡਨ ਸਰਕਾਰ ਨੇ ਉਦੋਂ, ਤੇ ਇਹ ਟਰੰਪ ਹੁਣੀ ਇਹਨੂੰ ਇੱਕ ਸਾਈਨ ਕਰਕੇ
ਹੂੰ ਹੂੰ ਹੂੰ
ਲਾ ਦੇ ਤੌਰ ਤੇ ਲਿਆਂਦਾ ਆ, ਉਹ ਲਾ ਹੁਣ ਕਹਿੰਦਾ ਆ
ਹੂੰ ਐਗਜ਼ੀਕਿਊਟ ਕਰ ਦਿੱਤਾ ਉਹਨੂੰ।
ਹਾਂਜੀ ਹਾਂਜੀ ਉਹ ਉਹ ਹੋ ਗਿਆ, ਠੀਕ ਆ।
ਹੂੰ
ਤੇ ਆਈਸ ਆ ਜਿਹੜੀ,
ਹੂੰ
ਇਹ ਲਾ ਦੇ ਤਹਿਤ ਸਾਰੀਆਂ ਗ੍ਰਿਫਤਾਰੀਆਂ ਕਰਦੀ ਆ, ਉਸ ਲਾ ਦੇ ਤਹਿਤ ਡੈਪੋਰਟੇਸ਼ਨ ਹੋ ਰਹੀ, ਠੀਕ ਆ।
ਹੂੰ ਹੂੰ ਹਾਂ
ਉਹ ਹੁਣ ਲਾ ਕੀ ਤੁਹਾਨੂੰ ਥੋੜਾ ਦੱਸ ਦਿੰਦਾ ਆ।
ਹਾਂ
ਕੋਈ ਇਲੀਗਲ ਇਮੀਗ੍ਰੈਂਟ ਆ, ਉਹਦੇ ਉਹ ਵੀ ਆਉਂਦੇ ਆ ਜਿਹਨੇ Asylum ਦਾ ਕੇਸ ਲਾਇਆ ਹੋਇਆ,
ਹੂੰ ਹਾਂ ਹੂੰ
ਉਹ ਬੇਸ਼ੱਕ ਸਾਲ ਦੇ ਆ ਰਹਿ ਰਹੇ, ਚਾਰ ਸਾਲ ਦੇ ਰਹਿ ਰਹੇ ਇੱਥੋਂ, ਉਹਨਾਂ ਦਾ ਅੱਠ ਦਾ ਕੇਸ ਲੱਗਾ ਹੋਇਆ, ਮਤਲਬ ਜਿਹੜਾ ਸਟੇਟਸ ਆ ਉਹ ਹੈਗਾ ਹੈ ਟੀ ਪੀ ਐਸ,
ਹੂੰ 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 ਹੂੰ
ਉਹ ਇਹਦੇ ਅੰਡਰ ਆਉਂਦੇ ਆ, ਠੀਕ।
ਹੂੰ
ਉਹਦੇ ਵਿੱਚ ਕੀ ਆ, ਅੱਗੇ ਹੁੰਦਾ ਸੀਗਾ ਕੋਈ ਵੱਡਾ ਕ੍ਰਾਈਮ ਜਿੱਦਾਂ ਫੈਲਨੀ ਹੋ ਗਈ, ਮਿਸਡਮੀਨਰ ਹੋ ਗਿਆ, ਉਹ ਕੀਤਾ ਤਾਂ ਤੁਹਾਨੂੰ।
ਹੂੰ
ਹੁਣ ਉਹਦੇ ਵਿੱਚ ਇਹ ਵੀ ਆ ਵੀ ਜੇ ਤੁਸੀਂ ਛੋਟੀ ਜਿਹੀ ਚੋਰੀ ਵੀ ਕਰਦੇ ਆ, ਤੁਸੀਂ ਉਹ ਆ ਜਾਂਦੇ ਆ।
ਹਾਂ ਠੀਕ ਹੈ, ਠੀਕ ਹੈ, ਠੀਕ ਹੈ। ਇਹ ਇਹ ਬਹੁਤ ਵੱਡਾ ਬਦਲਾਅ ਕੀਤਾ ਗਿਆ ਟਰੰਪ ਸਰਕਾਰ ਦੇ ਵੱਲੋਂ।
ਇੱਕ ਚੋਰ ਬਦਲਾਅ ਆ ਇਹ ਜੋ ਸਾਰਾ ਕੁਝ ਹੋਇਆ, ਜਿਹੜੀ ਇਹਦੀ ਜੜ੍ਹ ਸੀਗੀ, ਜਿਹਨੂੰ ਆਪਾਂ ਕਹਿੰਦੇ ਬੇਸ ਕਹਿ ਦਿੰਦੇ ਆ, ਉਹ ਇੱਥੋਂ ਸ਼ੁਰੂ ਹੋਇਆ।
ਹੂੰ
ਉਹ ਕੁੜੀ ਜਿਹੜਾ ਕੁੜੀ ਲੇਕਨ ਰਾਈਲੀ ਸੀਗੀ ਜਾਰਜੀਆ ਤੋਂ, ਤੇ ਉਹ ਟਰੰਪ ਹੁਣੀ ਉੱਥੇ ਵਾਅਦਾ ਕੀਤਾ ਸੀਗਾ, ਉੱਥੇ ਫਿਰ ਸਾਰਾ ਕੁਝ ਇਹ ਹੋਇਆ ਵੀ ਜਿਹੜੇ ਇਲੀ ਉਹਨਾਂ ਦੇ ਕੋਈ ਡਾਕੂਮੈਂਟ ਹੈ ਨਹੀਂ ਜਾਂ ਉਹਨੀ Asylum ਦਾ, ਕਿਉਂਕਿ ਉਸ ਜਿਹੜਾ ਜਿਹੜਾ ਉਹ ਜਿਹਨੇ ਉਹ ਕੰਮ ਕੀਤਾ ਮੁੰਡੇ ਨੇ ਛੱਬੀ ਸਾਲਾਂ, ਉਹਨੇ Asylum ਦਾ,
ਹਾਂ ਹੂੰ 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 ਉਹ ਸੇਮ ਸੇਮ ਇਸੇ ਤਰੀਕੇ ਦਾ ਬਾਰਡਰ ਟੱਪ ਕੇ ਗਿਆ ਸੀਗਾ।
ਇਹ ਪੰਜਾਬੀ ਆਉਂਦੇ ਆ ਮੁੰਡੇ ਸਾਡੀ ਕਮਿਊਨਿਟੀ ਦੇ ਆਉਂਦੇ ਆ ਜਾਂ ਇੰਡੀਆ ਤੋਂ ਆਉਂਦੇ ਆ, ਉਹ ਆ ਕੇ ਆਪਾਂ ਦਾ ਕੇਸ ਲਾਉਂਦੇ ਆ।
ਹਾਂ
ਸੋ ਇਹਨੇ Asylum ਦਾ ਕੇਸ ਲਗਾਇਆ ਹੋਇਆ ਸੀ।
ਹਾਂ ਹਾਂ ਓਕੇ ਓਕੇ ਹੁਣ ਇੱਕ ਇੱਕ ਗੱਲ ਤਾਂ ਕਲੀਅਰ ਹੈ ਵੀ ਜਿਸ ਬੰਦੇ ਨੇ ਕੋਈ ਕ੍ਰਾਈਮ ਨਹੀਂ ਕੀਤਾ, Asylum ਦਾ ਕੇਸ ਲੱਗਾ ਹੋਇਆ, ਉਹਦੇ ਕੋਲ ਵਰਕ ਪਰਮਿਟ ਹੈਗਾ ਤੇ ਉਹਨੂੰ ਕਿਤੇ ਨਾ ਕਿਤੇ ਚਿੰਤਾ ਕਰਨ ਦੀ ਲੋੜ ਨਹੀਂ ਹੈ, ਥੋੜਾ ਸੇਫ ਹੈਗਾ ਉਹ।
ਫਿਰ ਮੈਂ ਫੇਰ ਰਿਪੀਟ ਕਰਦਾ, ਹਮੇਸ਼ਾ ਆਪਣੇ ਕੋਲ ਰੱਖੋ ਆਪਣੀ ਤੇ ਵਰਕ ਪਰਮਿਟ ਦੀ ਕਾਪੀ ਦੀ ਪੂਰੀ ਜਿਹੜੀ ਫਿਜ਼ੀਕਲ ਕਾਪੀ ਆ ਉਹ, ਜਾਂ ਫਿਜ਼ੀਕਲ ਜਿਹੜਾ ਉਹ ਕਾਰਡ ਆ ਤੁਹਾਨੂੰ ਮਿਲਦਾ, ਜੋ ਵੀ ਮਿਲਿਆ ਪੇਪਰ ਮਿਲਿਆ, ਜੋ ਵੀ ਹੈਗਾ ਉਹਨੂੰ ਆਪਣੇ ਕੋਲ ਰੱਖੋ।
ਹਾਂ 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 ਹੂੰ।
ਹਾਂਜੀ
ਅੱਛਾ ਜੇਪੀ, ਥੋੜਾ ਸਟੂਡੈਂਟਸ ਬਾਰੇ ਦੱਸਿਓ, ਇਹ ਬਹੁਤ ਸਵਾਲ ਆਇਆ ਕਿ ਸਟੂਡੈਂਟਸ ਦਾ ਇਸ ਸਮੇਂ ਕੀ ਸਟੇਟਸ ਹੈਗਾ, ਜਿਹੜੇ ਸਟੂਡੈਂਟ ਉੱਥੇ ਗਏ ਨੇ ਉਹਨਾਂ ਦਾ ਭਵਿੱਖ ਹੁਣ ਕਿਵੇਂ, ਕਿਸ ਰਾਹ ਤੇ ਚੱਲੇਗਾ ਉਹਨਾਂ ਦਾ ਭਵਿੱਖ? ਇਸ ਤੋਂ ਇਲਾਵਾ ਆਪਾਂ ਸਟੂਡੈਂਟਸ ਦੇ ਨਾਲ ਥੋੜਾ ਜਿਹਾ ਜ਼ਿਕਰ ਇਹ ਵੀ ਜ਼ਰੂਰ ਕਰ ਦਿਓ ਵੀ ਜਿਹੜੇ ਲੋਕ ਦੇ ਕੋਲ ਬੇਸ਼ੱਕ ਕੇਸ ਲੱਗਾ ਹੋਇਆ ਪਰ ਵਰਕ ਪਰਮਿਟ ਕਈਆਂ ਦੇ ਨਹੀਂ ਆਏ ਨੇ, ਉਹਨਾਂ ਇਹ ਦੋਨਾਂ ਚੀਜ਼ਾਂ ਨੂੰ ਥੋੜਾ ਜਿਹਾ ਕਲੀਅਰ ਜ਼ਰੂਰ ਕਰਿਓ।
ਹਾਂਜੀ ਪਹਿਲੀ ਗੱਲ ਸਟੂਡੈਂਟ ਦੇ ਹੈਗੇ ਆ ਜਿਹੜੇ ਸਟੂਡੈਂਟ, ਮੈਂ ਚਲੋ ਇੱਥੇ ਸਾਡਾ ਵੀ ਥੋੜਾ ਹੁੰਦੀ ਆ ਇੰਟਰੈਕਸ਼ਨ ਉਹਨਾਂ ਨਾਲ ਹੁੰਦੀ ਆ, ਕਿਉਂਕਿ ਸਾਡਾ ਏਰੀਆ ਆ ਉਹਦੇ ਵਿੱਚ ਚਲੋ ਪੰਜਾਬੀ ਤਾਂ ਹੈਗੇ, ਸਾਡੇ ਇੱਥੇ ਸਾਊਥ ਇੰਡੀਅਨ ਸਟੂਡੈਂਟ ਬਹੁਤ ਆਇਆ ਹੋਇਆ ਆ, ਤੇ ਉਹ ਠੀਕ ਹੈਗੇ ਆ।
ਹਾਂ ਜੀ ਜੀ
ਉਹਨਾਂ ਦੇ ਜਿੱਦਾਂ ਉਹਨਾਂ ਨੂੰ ਦੋ ਦੋ ਤਿੰਨ ਤਿੰਨ ਸਾਲ ਦਾ ਵਰਕ ਪਰਮਿਟ ਮਿਲਿਆ ਹੋਇਆ ਆ, ਉਹਨਾਂ ਨੂੰ ਕੋਈ ਵਰੀ ਕਰਨ ਦੀ।
ਹੂੰ ਠੀਕ ਹੈ।
ਤੇ ਉਹ ਸਕਦਾ ਕਿਉਂਕਿ ਜਿੱਦਾਂ ਟਰੰਪ ਤੇ ਨਾਲ ਐਲੋਨ ਮਸਕ ਹੈਗੇ ਆ, ਜਿੱਦਾਂ ਉਹ ਕਹਿ ਰਹੇ ਆ ਵੀ ਗਾਂਹ ਸਾਨੂੰ ਲੋੜ ਹੈਗੀ ਆ
ਹਾਂ ਹਾਂ
ਜੋਬ ਜੋਬ ਦੇ ਲਈ ਜਾਂ ਕੁਛ ਇੱਥੇ I T sector ਦੇ ਵਿੱਚ ਜਾਂ ਕੁਛ ਵੀ ਹੈਗਾ ਆ, ਤੇ ਉਹ ਆਪਾਂ ਉਹਨਾਂ ਨੂੰ ਰੱਖਾਂਗੇ।
ਹਾਂ
ਫਿਰ ਸਾਡੇ ਕੋਲ ਐਚ ਵਨ ਬੀ ਵੀਜ਼ਾ ਵਾਲੇ ਵੀ ਹੈਗੇ ਆ ਜਿਹੜੇ, ਹਾਂਜੀ, ਜਿਨ੍ਹਾਂ ਦੇ ਗ੍ਰੀਨ ਕਾਰਡ ਦੇ ਕੇਸ ਲੱਗੇ, ਉਹ ਹਾਲਾਂਕਿ ਉਹਨਾਂ ਦੀ ਪ੍ਰੋਸੈਸਿੰਗ ਜਿਹੜੀ ਆ ਬਹੁਤ ਜ਼ਿਆਦਾ ਆ, ਬਟ ਉਹ ਲੱਗੇ ਉਹਨਾਂ ਨੂੰ ਮੇਰੇ ਖਿਆਲ ਨਾਲ, ਕਿਉਂਕਿ ਉਹਨਾਂ ਤੇ ਕੋਈ ਹਿੱਟ ਵੀ ਨਹੀਂ ਕਰ ਰਿਹਾ।
ਹਾਂ। ਹੂੰ ਹੂੰ
ਹਾਂ, ਘੰਟਾ ਜੇ ਤੁਹਾਨੂੰ ਅਲੋਟਡ ਆਵਰਸ ਦਿੱਤੇ ਹੋਏ ਆ ਕੰਮ ਕਰ, ਵੱਧ ਤੁਸੀਂ ਕੰਮ ਕਰ ਰਹੇ ਹੋ, ਤੁਸੀਂ ਪਾਏ ਗਏ ਆ, ਤੇ ਉਹ ਥੋੜ੍ਹੀ ਹੁਣ ਦੀ ਘੜੀ ਅਵੋਇਡ ਕਰੋ।
ਹੂੰ ਹੂੰ ਹਾਂ ਹਾਂ ਹੂੰ। ਉਹ ਫਿਰ ਉਹੀ ਉਹੀ ਗੱਲ ਆਈ ਜੀ, ਫਿਰ ਉਹ ਲਾਅ ਦੇ ਅਗੇਂਸਟ ਆ ਜਾਊਗਾ, ਉਹ ਫਿਰ ਕ੍ਰਾਈਮ ਦੇ ਵਿੱਚ ਆ ਜਾਊਗਾ, ਚੋਰੀ ਛਿਪੇ ਵਾਲਾ ਕੰਮ।
ਕਿਉਂਕਿ ਦੇਖੋ, ਗੱਲ ਪਤਾ ਕੀ ਹੁੰਦੀ ਆ ਭਈ ਜਿੰਨੇ ਵੀ ਇੱਥੇ ਆਪਾਂ ਰੇਡਸ ਉਹ ਕਰਦੇ ਆ ਜਾਂ ਸਾਰੀ ਕੋਈ ਲਾ ਇਨਫੋਰਸਮੈਂਟ ਏਜੰਸੀ ਕਰਦੀ ਆ, ਕੋਈ ਦੱਸਦਾ ਤਾਂ ਹੀ ਹੁੰਦੀ ਆ, ਠੀਕ ਆ ਨਾ?
ਹੂੰ। ਹਾਂ ਹਾਂ
ਇੱਕ ਹੁੰਦੀ ਆ ਵੀ ਇੱਕ ਕਮਿਊਨਿਟੀ ਆ, ਉਹਦੇ ਵਿੱਚ ਲੱਤਾਂ ਖਿੱਚਣ ਵਾਲੇ ਵੀ ਹੁੰਦੇ ਆ।
ਹਾਂ ਹਾਂ ਹਾਂ।
ਇਹਦੀ ਕਿਸੇ ਨਾਲ ਲੱਗਦੀ ਆ ਜਾਂ ਉਹਨੇ ਦੱਸਤਾ ਉਹਨਾਂ ਨੂੰ ਈਮੇਲ ਜਾਂ ਕੁਛ ਵੀ, ਇਹ ਟਿਪਸ ਹੁੰਦੀਆਂ ਆ।
ਹੂੰ
ਤੇ ਇਹ ਨਹੀਂ ਹੁੰਦਾ ਉਹਨੀ, ਕਿਉਂਕਿ ਮੈਂ ਤੁਹਾਨੂੰ ਈਮੇਲ ਕੀਤੀ ਆ ਤੇ ਉਹਨੀ ਉਸ ਲਈ ਐਕਸ਼ਨ ਨਹੀਂ, ਉਹ ਵਾਚ ਕਰਦੇ ਆ, ਸਾਰਾ ਕੁਝ ਹੁੰਦਾ ਆ।
ਹੂੰ
ਸੋ ਇਸ ਕਰਕੇ ਮੈਂ ਇਹੀ ਕਹੂੰਗਾ ਇੱਕ ਸਲਾਹ, ਕਿਉਂਕਿ ਕੋਈ ਅਵੋਇਡ ਕਰੋ ਲੀਗਲੀ ਜਿੰਨੇ ਤੁਹਾਡੇ ਹੈਗੇ ਆ, ਜਦੋਂ ਹੋ ਜੂ ਠੀਕ, ਚਲੋ ਠੀਕ ਆ, ਜਿੱਦਾਂ ਵੀ ਆ।
ਹੂੰ ਹੂੰ।
ਮੈਂ ਤਾਂ ਨਹੀਂ ਕਿਸੇ ਨੂੰ ਸੁਜੈਸਟ ਕਰੂੰਗਾ ਵੀ ਇੱਦਾਂ ਕਰੋ, ਬਟ ਫੇਰ ਵੀ ਅਵੋਇਡ ਕਰੋ।
ਹਾਂ ਹਾਂ ਹਾਂ।
ਸਟੂਡੈਂਟ ਦਾ ਕੋਈ ਦਾ ਨਹੀਂ ਹੈਗਾ, ਹਾਂਜੀ, ਕੋਈ ਸਟੂਡੈਂਟ।
ਹੂੰ ਹੂੰ। ਅੱਛਾ ਅੱਛਾ ਜਸਵਿੰਦਰ, ਜਿਹੜੇ ਲੋਕਾਂ ਨੂੰ ਹੁਣ ਰੀਸੈਂਟ ਕਹਿੰਦੇ ਪਨਾਮਾ ਦੇ ਪਹਿਲਾਂ ਹੋਟਲ ਦੇ ਵਿੱਚ ਡੱਕਿਆ ਗਿਆ ਡਿਪੋਰਟ ਕਰਕੇ, ਉਸ ਤੋਂ ਬਾਅਦ ਉਹਨੂੰ ਜੰਗਲਾਂ ਦੇ ਵਿੱਚ ਭੇਜ ਦਿੱਤਾ ਗਿਆ, ਉਹਨਾਂ ਦਾ ਦੱਸਿਓ ਇਹ ਕੀ ਕਾਰਨ ਸੀਗਾ ਇਸ ਤਰੀਕੇ ਦੇ ਨਾਲ ਕਰਨ ਦਾ? ਕਾਰਨ ਮੈਂ ਬਾਅਦ ਜਾਣੂੰਗਾ, ਪਰ ਦੱਸਿਓ ਉਹਨਾਂ ਦਾ ਇਸ ਸਮੇਂ ਬਣੂਗਾ ਕੀ? ਜੇ ਉਹ ਭਾਰਤ ਵਾਪਸ ਆਉਣਾ ਚਾਹੁੰਦੇ ਨੇ ਤਾਂ ਭਾਰਤ ਵਾਪਸੀ ਹੋਵੇਗੀ ਕਿਵੇਂ ਉਹਨਾਂ ਦੀ?
ਦੇਖੋ ਸੁਖਵਿੰਦਰ, ਮੈਂ ਇਸ ਖਬਰ ਨੂੰ ਮੈਂ ਵੀ ਦੇਖੀ ਆ ਆਪਣੇ ਇੰਡੀਆ ਦੇ ਨਿਊਜ਼ ਚੈਨਲਾਂ ਤੇ। ਇਸ ਖਬਰ ਦਾ ਮੈਂ ਮੈਨੂੰ ਲੱਗਦਾ ਨਹੀਂ ਕੋਈ ਬੇਸ ਹੈਗਾ ਆ ਤੇ ਜਿਹੜਾ, ਹਾਂਜੀ, ਵੀ ਉੱਥੇ ਕਰ ਦਿੱਤੇ ਗਏ ਆ।
ਹਾਂ। ਅੱਛਾ।
ਇਹ ਸਾਰਾ ਜੋ ਪ੍ਰੋਸੀਜਰ ਆ, ਇਹ ਇੱਦਾਂ ਨਹੀਂ ਕਰਦੇ ਹੈਗੇ ਵੀ ਹਾਂ ਜੇ ਕੋਈ ਇੰਡੀਆ ਦਾ ਤਾਂ ਉਹਨੂੰ ਪਨਾਮਾ ਨੂੰ ਸਿੱਟ ਦਿੱਤਾ। ਹੁਣ ਤੁਹਾਡੇ ਸਾਹਮਣੇ ਦੋ ਏਅਰਕ੍ਰਾਫਟ ਆਏ ਆ ਯੂ ਐਸ ਆਰਮੀ ਦੇ, ਇਹ ਪੂਰਾ ਉਹ ਕਰਦੇ ਆ, ਇੱਦਾਂ ਨਹੀਂ ਹੁੰਦਾ।
ਹੂੰ
ਜਿਹੜਾ ਕੋਈ ਉੱਥੇ ਦਾ ਹੈਗਾ, ਸਾਊਥ ਅਮੈਰੀਕਾ ਦਾ ਆ, ਹਾਂ ਉਹਨੂੰ ਉੱਥੇ ਛੱਡ ਕੇ ਆਉਣਗੇ।
ਹੂੰ
ਇਹ ਪੂਰਾ ਹਿਊਮਨ ਰਾਈਟਸ ਦਾ ਪੂਰਾ ਕੀ ਕਹਿੰਦੇ ਹੁੰਦੇ ਆ, ਜਿੱਦਾਂ ਮਾਨ ਸਤਿਕਾਰ ਉਹ ਨਹੀਂ ਕਰਨਾ ਇੱਦਾਂ ਦੀ ਕੋਈ। ਮੈਂ ਇਹ ਕਹੂੰਗਾ ਵੀ ਇਹ ਜਿਹੜੀ ਖਬਰ ਆ ਵੀ ninety five to ninety eight percent ਜਿਹੜੀ ਆ ਵੀ ਫੇਕ ਆ, ਵੀ ਥੋੜਾ ਉੱਦਾਂ ਹੀ ਚਲਾ ਰਹੇ ਆ ਵੀ ਥੋੜੀ ਹੌਟ ਨਿਊਜ਼ ਹੋ ਜਾਏ ਜਾਂ ਕੁਛ ਵੀ ਇੱਦਾਂ, ਵੀ ਇੱਦਾਂ ਦਾ ਕੋਈ।
ਹੂੰ। ਅੱਛਾ, ਮਤਲਬ ਇਹ ਬੜੀ ਵੱਡੀ ਬੜੀ ਵੱਡੀ ਗੱਲ ਹੈ, ਤੁਸੀਂ ਉੱਥੇ ਬਤੌਰ ਇੱਕ ਜ਼ਿੰਮੇਵਾਰ ਪੁਲਿਸ ਆਫੀਸਰ ਹੋ, ਇਹ ਗੱਲ ਦੀ ਪੁਸ਼ਟੀ ਕਰ ਰਹੇ ਹੋ ਕਿ ਇਦਾਂ ਦਾ ਕੋਈ ਰੌਲਾ ਨਹੀਂ ਹੈਗਾ ਵੀ ਕਿਸੇ ਭਾਰਤੀ ਨੂੰ ਚੱਕ ਕੇ ਪਨਾਮਾ ਦੇ ਜੰਗਲਾਂ 'ਚ ਬਣੀ ਕਿਸੇ ਜੇਲ੍ਹ ਦੇ ਵਿੱਚ ਸੁੱਟਿਆ ਹੋਵੇਗਾ।
ਤੇ ਕੋਈ ਨਿਊਜ਼ ਨਹੀਂ ਚੱਲ ਰਹੀ ਇੱਦਾਂ ਦੀ, ਇੱਥੇ ਤੇ ਕੋਈ ਨਿਊਜ਼ ਚੈਨਲ ਤੇ ਇੱਦਾਂ ਦੀ ਨਿਊਜ਼ ਨਹੀਂ ਚੱਲ ਰਹੀ। ਮੈਂ ਜਿੰਨੀ ਵਾਰ ਵੀ ਇਹ ਖਬਰ ਸੁਣੀ ਆ, ਉਹ ਸਾਰੀ ਮੈਂ ਜਿਹੜੀ ਇੰਡੀਅਨ ਨਿਊਜ਼ ਆ, ਜਿੱਦਾਂ ਮੈਂ ਚਲੋ ਨਾਂ ਨਹੀਂ ਲਊਂਗਾ, ਬਟ ਮੈਂ ਮੋਸਟਲੀ ਜਿਹੜੇ ਹੈਗੇ ਆ ਵੀ ਬਹੁਤ ਹੀ ਜ਼ਿਆਦਾ ਜਿੱਦਾਂ ਮੈਂ ਕਹਿ ਸਕਦਾ ਵੀ ਉਹ ਲੈਕ ਆਫ ਨੌਲੇਜ ਵਾਲੀਆਂ ਇੱਕ ਨਿਊਜ਼ ਚਲਾ ਰਹੇ ਆ ਵੀ ਇੱਦਾਂ ਹੋ ਰਿਹਾ, ਇੱਦਾਂ ਇੱਦਾਂ ਦਾ ਕੁਛ ਨਹੀਂ ਹੋ ਰਿਹਾ ਕੋਈ ਇੱਦਾਂ, ਕਿਉਂਕਿ ਇਹ ਬਹੁਤ ਵੱਡਾ ਇਸ਼ੂ ਆ।
ਹਾਂ ਹਾਂ ਹਾਂ
ਇਹ ਬਹੁਤ ਵੱਡਾ ਇਸ਼ੂ ਆ, ਇਹ ਇੱਦਾਂ ਨਹੀਂ ਹੋ ਸਕਦਾ ਵੀ ਹਾਂ ਵੀ ਕਿਉਂਕਿ ਉਹਨਾਂ ਨੂੰ ਅਹ ਪੂਰਾ ਆਪਣੇ ਜਿਹੜੇ ਪ੍ਰੋਟੋਕੋਲਸ ਆ ਫੋਲੋ ਕਰਨੀਆਂ ਪੈਂਦੀਆਂ। ਫੈਡਰਲ ਏਜੰਸੀ ਆ, ਪਰ ਫੇਰ ਵੀ ਉਹਨਾਂ ਨੂੰ ਆਪਣੀਆਂ ਸਾਰੀਆਂ ਪਾਲਿਸੀਜ਼ ਹੁੰਦੀਆਂ ਉਹਨਾਂ ਦੀਆਂ, ਤੇ ਉਹ ਪਾਲਿਸੀਜ਼ ਇਹ ਨਹੀਂ ਕਹਿੰਦੀਆਂ ਵੀ ਕਿਸੇ ਨੂੰ ਜੰਗਲਾਂ ਛੱਡਿਆ।
ਹੂੰ ਹੂੰ ਕਹਿੰਦੇ ਜੰਗਲਾਂ ਜੇਲ੍ਹ ਬਣ ਗਈ ਹੈ ਕੋਈ, ਉਸ ਜੇਲ੍ਹ ਦੇ ਵਿੱਚ ਹੁਣ ਛੱਡ ਦਿੱਤਾ ਗਿਆ, ਪਹਿਲਾਂ ਹੋਟਲ ਦੇ ਵਿੱਚ ਡੱਕਿਆ ਗਿਆ।
ਇਹ ਗੱਲ ਹੈਗੀ ਆ, ਯੂਨਾਈਟਿਡ ਸਟੇਟਸ ਕਦੀ ਵੀ ਇੰਟਰਫੇਅਰ ਨਹੀਂ ਕਰਦਾ ਕਿਸੇ ਦੀ ਜੇਲ੍ਹ ਦੇ ਵਿੱਚ ਜਾਂ ਕੁਛ ਵੀ ਹੈਗਾ। ਉਹ ਜਿਹੜੇ ਉੱਥੇ ਦੇ ਦੇਸ਼ ਸਾਊਥ ਅਮਰੀਕਾ ਦੇ, ਉਹਨਾਂ ਦੀ ਆਪਣੀ ਆ, ਉਹ ਉਹਨਾਂ ਦੀ ਸਿਟੀਜ਼ਨ ਆ, ਉਹਨਾਂ ਦੀਆਂ ਉਹਨਾਂ ਦੇ ਲਈ ਆ।
ਹੂੰ ਹੂੰ
ਫੋਰ ਸਮਝ ਲਓ ਮੈਂ ਕਿਸੇ ਮੈਕਸੀਕੋ ਦੀ ਗੱਲ ਲੈ ਲਾਂ ਜਾਂ ਸੈਲਵਾਡੋਰ ਦੀ ਗੱਲ ਲਾ ਲਾਂ, ਉਹਨਾਂ ਨੇ ਆਪਣੀਆਂ ਜੇਲ੍ਹਾਂ, ਉਹਨਾਂ ਦਾ ਇੱਕ ਇੱਥੇ ਟਰੀਟੀ ਹੋਈ ਪਈ ਆ ਵੀ ਜਿਹੜੇ ਉੱਥੇ ਦੇ ਅਰੈਸਟ ਹੁੰਦੇ ਆ ਯੂਨਾਈਟਿਡ ਸਟੇਟ ਦੇ ਵਿੱਚ, ਜਿੱਦਾਂ ਉਹਨਾਂ ਨੂੰ ਆਪਾਂ ਉਹਨਾਂ ਦੀ ਡੈਪੂਟੇਸ਼ਨ ਹੁੰਦੀ ਆ, ਤਾਂ ਉਹ ਆ ਸਾਡੀ ਜੇਲ੍ਹ 'ਚ, ਜਿੱਦਾਂ ਹੁਣ ਫੋਰ ਐਗਜ਼ਾਮਪਲ ਸ਼ਾਇਦ ਤੁਹਾਨੂੰ ਯਾਦ ਹੋਊਗਾ।
ਹੂੰ ਹੂੰ ਕੋਸਟਾ ਕੋਸਟਾ ਰੀਕਾ ਦਾ ਜ਼ਿਕਰ ਆਇਆ, ਕੋਸਟਾ ਰੀਕਾ ਦਾ ਵੀ ਜ਼ਿਕਰ ਆਇਆ।
ਹਾਂਜੀ, ਸਾਰੇ ਸਾਊਥ ਅਮਰੀਕਾ ਦੇ ਵਿੱਚ ਪੈ ਜਾਂਦੇ ਆ ਉਹਨਾਂ ਦੇ, ਕਿਉਂਕਿ ਉਹਨਾਂ ਦੇ ਨਾਗਰਿਕ ਹੋਣਗੇ ਉਹ, ਉਹਨਾਂ ਦੇ ਸਿਟੀਜ਼ਨ ਹੋਣਗੇ, ਉੱਥੇ ਆਏ ਹੋਣਗੇ, ਠੀਕ ਹੈ ਨਾ।
ਹੂੰ ਹੂੰ
ਕਿਉਂਕਿ ਤੁਹਾਨੂੰ ਦਸ ਪੰਦਰਾਂ ਸਾਲ ਪਹਿਲੋਂ ਯਾਦ ਹੋਣਾ ਵੀ ਜਦੋਂ ਕੋਈ ਇੰਡੀਆ ਕਿਸੇ ਦੀ ਡੈਪੂਟੇਸ਼ਨ ਹੁੰਦੀ ਸੀ, ਉਹ ਪਹਿਲਾਂ ਤਿਹਾੜ ਜੇਲ੍ਹ ਦੇ ਵਿੱਚ ਜਾਂਦਾ ਸੀ, ਫਿਰ ਉੱਥੋਂ ਉਹਦੀ ਬੇਲ ਹੁੰਦੀ ਸੀ।
ਹੂੰ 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 ਬਿਲਕੁਲ।
ਜਰਾ ਬਟ ਇੱਦਾਂ ਦੀ ਕੋਈ ਗੱਲ ਨਹੀਂ ਹੈਗੀ ਵੀ ਜਿਹੜੇ ਸਾਡੇ ਲੋਕ ਆ ਉਹਨਾਂ ਨੂੰ ਉੱਥੇ ਜੇਲ੍ਹ 'ਚ ਲੈ ਗਏ ਤੇ ਉਹਨਾਂ ਨੂੰ ਉੱਥੇ ਜੰਗਲ ਛੱਡ ਦਿੱਤਾ, ਇਹ ਕੋਈ ਦੇਸ਼ ਵੀ ਨਹੀਂ ਕਰੂਗਾ ਇੱਦਾਂ। ਹਾਂਜੀ।
ਅੱਛਾ ਜਸਵਿੰਦਰ, ਕੋਈ ਜੋ ਜੋ ਪਹਿਲੇ ਦਿਨ ਦੀਆਂ ਤਸਵੀਰਾਂ ਸੀਗੀਆਂ ਤੇ ਅੱਜ ਦੀਆਂ ਤਸਵੀਰਾਂ 'ਚ ਕੋਈ ਫਰਕ ਪਿਆ ਹੈ ਕੁਝ ਰੇਟਸ ਦੇ ਵਿੱਚ, ਜਾਂ ਜਿਸ ਤਰੀਕੇ ਦੀ ਸਖਤਾਈ ਪਹਿਲਿਆਂ ਦਿਨਾਂ ਦੇ ਵਿੱਚ ਦਿਖਾਈ ਜਾਂ ਕੀਤੀ ਗਈ ਸਖਤੀ, ਉਹ 'ਚ ਤੇ ਅੱਜ ਦੇ ਵਿੱਚ ਤੁਸੀਂ ਮਹਿਸੂਸ ਕਰਦੇ ਹੋ ਫਰਕ ਪਿਆ? ਲੋਕ ਨਿਕਲੇ ਘਰਾਂ ਤੋਂ? ਕਿਉਂਕਿ ਕਹਿੰਦੇ ਲੋਕ ਡਰਦੇ ਮਾਰੇ ਘਰਾਂ ਤੇ ਅੰਦਰ ਵੜ ਗਏ ਔਰ ਕੰਮਾਂ ਤੇ ਵੀ ਜਾਣਾ ਛੱਡ ਦਿੱਤਾ।
ਦੇਖੋ, ਜਿਹੜੇ ਤਾਂ ਲੀਗਲ ਹੈਗੇ ਆ ਉਹਨਾਂ ਨੂੰ ਤਾਂ ਕੋਈ ਡਰ ਨਹੀਂ, ਉਹ ਤਾਂ ਆਪਣੇ ਕੰਮਾਂ ਕਾਰਾਂ ਦੇ ਵਿੱਚ ਜਾ ਰਹੇ, ਜਿਨ੍ਹਾਂ ਤੋਂ ਵਰਕ ਪਰਮਿਟ ਵੀ ਹੈਗਾ।
ਹਾਂ
ਸਾ ਮੈਂ ਫਿਰ ਉਹੀ ਗੱਲ ਕਰਦਾ, ਜਿਹੜਾ ਸਾਡਾ ਮੀਡੀਆ ਆ ਉੱਥੇ ਦਾ ਇੰਡੀਆ ਦਾ, ਉਹ ਬਹੁਤ ਹੀ ਜ਼ਿਆਦਾ ਕੀ ਕਹਿੰਦੇ ਹੁੰਦੇ ਆ ਵਹਿਮ ਭਰਮ ਪਾ ਤੇ ਇੱਦਾਂ ਹੋ ਰਿਹਾ ਉੱਥੇ, ਇੱਦਾਂ ਹੋ ਰਿਹਾ। ਹੋਰ ਕਿਸੇ ਦੇ ਲੋਕ ਦੇ ਜਿਨ੍ਹਾਂ ਤੋਂ ਵਰਕ ਪਰਮਿਟ ਹੈਗਾ ਉਹ ਕੰਮਾਂ ਤੇ ਜਾ ਰਹੇ ਆ।
ਹਾਂ
ਤੇ ਸਭ ਤੋਂ ਜ਼ਿਆਦਾ ਮੈਨੂੰ ਲੱਗਦਾ ਜਿਹੜੀ ਗਲਤਫਹਿਮੀ ਆ ਉਹ ਸਾਡੇ ਜਿਹੜੀ ਪੰਜਾਬੀ ਕਮਿਊਨਿਟੀ ਆ ਜਾਂ ਇੰਡੀਅਨ ਕਮਿਊਨਿਟੀ ਨੂੰ ਹੋਈ ਹੋਈ ਆ ਇਸ ਵੇਲੇ।
ਹਾਂ।
ਹੂੰ ਮੈਂ ਮੈਂ ਬੜੇ ਬਹੁਤ ਸਾਰੇ ਵਕੀਲ ਅਮਰੀਕਾ ਦੇ ਵਿੱਚ ਪੰਜਾਬੀ ਦੇਖਦਾ, ਇੱਕ ਵੀਡੀਓ ਪਾ ਰਹੇ ਨੇ ਵੀ ਆ ਸਾਡੇ ਬੰਦੇ ਦਾ ਅੱਜ ਵਰਕ ਪਰਮਿਟ ਆ ਗਿਆ। ਇੱਕ ਪਾਸੇ ਤਾਂ ਉਹ ਇਸ ਚੀਜ਼ ਨੂੰ ਖੁਸ਼ੀ ਨਾਲ ਦੇਖ ਰਿਹਾ, ਦੂਸਰੇ ਪਾਸੇ ਕਹਿ ਰਹੇ ਆ, ਇੱਕ ਵੀਡੀਓ ਅਗਲੀ ਪਾ ਦਿੰਦੇ ਆ ਵੀ ਵਰਕ ਪਰਮਿਟ ਵਾਲਿਆਂ ਨੂੰ ਖਤਰਾ। ਮਤਲਬ ਮੈਨੂੰ ਉਹ ਵੀ ਨਹੀਂ ਸਮਝ ਆ ਰਿਹਾ।
ਦੇਖੋ, ਮੈਂ ਫੇਰ ਮੈਂ ਕਹਿੰਦਾ, ਮੈਂ ਫੇਰ ਉੱਥੇ ਤੁਹਾਨੂੰ ਜਾਰਜੀਆ ਲੈ ਜਾਂਦਾ। ਉਹ ਜਿਹੜਾ ਬੰਦੇ ਨੇ Asylum ਕੀਤੀ ਸੀਗੀ, ਉਹਦਾ ਵਰਕ ਪਰਮਿਟ ਵੀ ਸੀਗਾ, ਸਾਰਾ ਕੁਝ ਹੀ ਸੀਗਾ, ਬਟ ਉਹ ਕੀ ਸੀਗਾ, ਉਹ ਉਹ ਟੀ ਪੀ ਐਸ ਤੇ ਸੀਗਾ ਤੇ ਉਸ ਕਰਕੇ ਉਹਨੇ ਕ੍ਰਾਈਮ ਕੀਤਾ ਬਹੁਤ ਵੱਡਾ ਤੇ ਉਸ ਕਰਕੇ ਉਹਦੀ ਡੈਪੋਟੇਸ਼ਨ ਹੋ ਗਈ।
ਹਾਂ
ਡੈਪੋਟੇਸ਼ਨ ਹੀ ਉਹਨੂੰ, ਚਲੋ ਇੱਥੇ ਸਜ਼ਾ ਹੋਈ ਆ, ਜਿੱਦਾਂ ਵੀ ਹੋਇਆ ਆ, ਫੇਰ ਵੀ ਆ, ਮੈਂ ਸਾਰਿਆਂ ਨੂੰ ਇਹ ਬੇਨਤੀ ਕਰੂੰਗਾ, ਜਿੰਨੇ ਵੀ ਸਾਡੇ ਭਰਾ ਇੱਥੇ ਆਏ ਹੋ ਆ, ਸਾਰੇ ਪੰਜਾਬ ਤੋਂ ਨਹੀਂ, ਜਿੱਥੇ ਵੀ ਆਏ ਆ, ਭਈ ਪਲੀਜ਼ ਮੇਕ ਸ਼ੋਰ ਕਰੋ ਵੀ ਕੋਈ ਵੀ ਕ੍ਰਾਈਮ ਦੇ ਵਿੱਚ ਨਾ ਪਾਓ,
ਹਾਂ ਹੂੰ ਹੂੰ ਹੂੰ
ਸੌਰੀ, ਕ੍ਰਾਈਮ ਦੇ ਵਿੱਚ ਨਾ, ਜਾਂ ਕੋਈ ਛੋਟੇ ਤੋਂ ਛੋਟਾ ਹੋਵੇ, ਲੜਾਈ ਝਗੜੇ ਦੇ ਵਿੱਚ ਵੀ ਜਾਂ ਕੁਛ ਵੀ, ਠੀਕ ਆ।
ਹਾਂ ਹੂੰ
ਇਹਦੀ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਿੰਦਾ ਆ ਵੀ ਮੈਂ ਨਹੀਂ ਕਹੂੰਗਾ ਵੀ ਕੌਣ ਆ, ਕਿੱਦਾਂ ਆ, ਕਿਹੜੇ ਪਾਰਟ ਤੋਂ ਆ, ਕਿਉਂਕਿ ਆਪਣੀ ਅੱਖੀ ਦੇਖਿਆ ਆ, ਸਾਡੇ ਲੜਾਈ ਹੋਈ ਆ ਇੰਡੀਆ, ਠੀਕ ਆ, ਇੱਕ ਦੂਜੇ ਆਪਣੀ ਨਾਈਫ ਦੇ ਨਾਲ ਵਾਰ ਕੀਤੇ ਆ ਤੇ ਉਹਦੇ ਆਰਡਰ ਆ ਗਏ ਆ
ਹੂੰ ਹੂੰ ਹਾਂ ਹੂੰ ਹੂੰ ਹਾਂ ਓਕੇ ਓਕੇ ਡੈਪੋਟੇਸ਼ਨ ਦੇ।
ਸੋ ਇਹ ਅੱਖੀ ਦੇਖੀ ਗੱਲ ਆ। ਸੋ ਪਲੀਜ਼ ਜੇ ਤੁਸੀਂ ਕੁਛ ਨਹੀਂ ਕਰਦੇ, ਕੋਈ ਚੋਰੀ ਦਾ ਨਹੀਂ, ਕੋਈ ਤੁਹਾਡਾ ਕਿਸੇ ਨੂੰ ਮਾਰਨ ਨਹੀਂ ਪੈਂਦੇ, ਕੋਈ ਲੁੱਟ ਖੋਹ, ਰੋਬਰੀ ਜਾਂ ਐ ਨਹੀਂ ਕੋਈ ਵੀ ਜਿੱਦਾਂ ਦਾ, ਕਲੀਨ ਹੈਗੇ ਆ, ਤੁਹਾਨੂੰ ਕੋਈ ਕੁਛ ਨਹੀਂ ਕਹੂਗਾ ਇੱਥੇ।
ਹਾਂ ਕੋਈ ਕੁਝ ਨਹੀਂ। ਅੱਛਾ ਜਸਵਿੰਦਰ, ਇੱਕ ਬਹੁਤ ਚਰਚਾ ਹੋਈ ਔਰ ਬਹੁਤ ਵਿਵਾਦ ਹੋਇਆ, ਸਰਕਾਰਾਂ ਇਨਵੋਲਵ ਹੋਣੀਆਂ ਪਈਆਂ, ਸਰਕਾਰਾਂ ਨੂੰ ਇਨਵੋਲਵ ਹੋਣਾ ਪੈ ਗਿਆ ਕਿ ਜਿਹੜੇ ਭਾਰਤੀ ਪਹਿਲੇ ਤਿੰਨ ਜਹਾਜ਼ਾਂ ਦੇ ਵਿੱਚ ਇੱਥੇ ਲਿਆਂਦੇ ਗਏ, ਉਹਨਾਂ ਨੂੰ ਜੰਜੀਰਾਂ ਦੇ ਵਿੱਚ ਜਕੜਿਆ ਗਿਆ, ਕਿੰਨੇ ਘੰਟੇ ਤੱਕ ਉਹਨਾਂ ਨੂੰ ਡਰਾਇਆ ਧਮਕਾਇਆ ਗਿਆ ਜਹਾਜ਼ ਦੇ ਵਿੱਚ।
ਹਾਂਜੀ
ਔਰ ਸਿੱਖਾਂ ਦੀ ਮੈਨੂੰ ਲੱਗਦਾ ਵੀ ਸਿੱਖਾਂ ਦਾ ਦਸਤਾਰ ਤੋਂ ਉੱਤੇ ਸਿੱਖਾਂ ਦੇ ਲਈ ਕੁਝ ਨਹੀਂ ਹੈ, ਤਾਂ ਦਸਤਾਰਾਂ ਤੱਕ ਦੀ ਬੇਅਦਬੀ ਕੀਤੀ ਗਈ, ਉਹਨਾਂ ਦੀਆਂ ਲਾਹ ਕੇ ਡਸਟਬਿਨਾਂ ਦੇ ਵਿੱਚ ਸੁੱਟੀਆਂ ਗਈਆਂ। ਉਹਦੇ ਬਾਰੇ ਥੋੜਾ ਜਿਹਾ ਸਪਸ਼ਟ ਕਰਿਓ ਵੀ ਪੁਲਿਸ ਜਦੋਂ ਅਰੈਸਟ ਕਰਦੀ ਹੈ ਜਾਂ ਆਈਸ ਅਰੈਸਟ ਕਰਦੀ ਹੈ, ਉਸ ਤੋਂ ਬਾਅਦ ਦੀ ਕਾਰਵਾਈ ਕੀ ਹੁੰਦੀ ਹੈ? ਕੋਈ ਮੌਕਾ ਹੁੰਦਾ ਹੈ ਫਿਰ ਆਪਣੇ ਸਾਰਾ ਕੁਝ ਦੱਸਣ ਦਾ?
ਹਾਂਜੀ, ਪਹਿਲੋਂ ਤਾਂ ਮੈਂ ਤੁਹਾਡੇ ਜਿਹੜੀਆਂ ਰੀਸਟ੍ਰੇਨਸ ਹੁੰਦੀਆਂ, ਜਿਹਨੂੰ ਜੰਜੀਰਾਂ ਕਹਿ ਦਿੰਦੇ ਆ, ਉੱਤੇ ਆਉਣਾ, ਫਿਰ ਮੈਂ ਆਪਣੀ ਦਸਤਾਰ ਦੇ ਟੌਪਿਕ ਤੇ ਆਉਣਾ ਆ। ਹੁਣ ਮੈਂ ਆਪਣੀ ਦੱਸਦਾ ਆ, ਇਹ ਫਿਰ ਇਹ ਮੀਡੀਆ ਨੇ ਫੇਰ ਗੱਲ ਉਛਾਲੀ ਹੈ ਜ਼ਿਆਦਾ। ਅੱਛਾ, ਇੱਥੇ ਕੀ ਸਮਝ ਲਓ, ਫੋਰ ਐਗਜ਼ਾਮਪਲ ਆਪਾਂ ਇੱਕ ਬੰਦੇ ਨੂੰ ਅਰੈਸਟ ਕੀਤਾ ਜਿਹਨੇ ਚੋਰੀ ਕੀਤੀ ਆ, ਛੋਟੀ ਜਿਹੀ ਚੋਰੀ ਕੀਤੀ ਆ, ਤਾਂ ਆਪਾਂ ਉਹਨੂੰ ਕੋਰਟ ਲੈ ਕੇ ਜਾਣਾ, ਸਾਡਾ ਪ੍ਰੋਸੀਜਰ ਆ ਇੱਥੇ।
ਹੂੰ ਹੂੰ ਹੂੰ
ਆਪਾਂ ਪੈਰ ਦੇ ਵਿੱਚ ਰੀਸਟ੍ਰੇਨ ਪਾਉਂਦੇ ਆ, ਰੀਸਟ੍ਰੇਨਸ ਹੁੰਦੀਆਂ ਆ, ਹੈਂਡਕਫਸ ਹੁੰਦੀਆਂ ਤੇ ਵੇਸਟ ਦੇ ਉੱਤੇ ਰੀਸਟ੍ਰੇਨਸ ਹੁੰਦੀਆਂ।
ਹਾਂ
ਇਹ ਹਰੇਕ ਇੱਥੇ ਜਿਹੜਾ ਪੁਲਿਸ ਆ, ਫੈਡਰਲ ਆ, ਇਹ ਨਾਰਮਲ ਗੱਲ ਆ, ਇੱਥੇ ਦਾ ਪ੍ਰੋਟੋਕੋਲ ਆ।
ਬੇਸ਼ੱਕ ਅਮਰੀਕਾ ਦਾ ਵਸਨੀਕ ਹੋਵੇ, ਉੱਥੇ ਦਾ ਸਿਟੀਜ਼ਨ ਹੋਵੇ, ਉੱਥੇ ਜੰਮਿਆ ਪਲਿਆ ਹੋਵੇ, ਕੋਈ ਕ੍ਰਾਈਮ ਕੀਤਾ ਤੇ ਉਸੇ ਤਰੀਕੇ ਨਾਲ ਕਰਨਾ।
ਇਹਦਾ ਬੋਰਨ ਹੋਵੇ, ਸਿਟੀਜ਼ਨ ਹੋਵੇ, ਇੱਥੋਂ ਦਾ ਮੰਤਰੀ ਵੀ ਹੋਵੇ, ਉਹਨੇ ਵੀ ਕੋਈ ਕ੍ਰਾਈਮ ਕੀਤਾ।
ਹੂੰ ਹੂੰ। ਠੀਕ ਹੈ, ਠੀਕ ਹੈ।
ਠੀਕ ਆ, ਹਾਂਜੀ, ਮੇਰੇ ਕਹਿਣ ਦਾ ਮਤਲਬ ਤੁਸੀਂ ਸਮਝ ਗਏ ਵੀ ਮੈਂ ਐਗਜ਼ਾਮਪਲ ਦਿੱਤੀ ਆ ਵੀ ਇਹ
ਹੂੰ। ਕੋਈ ਵੀ ਬੰਦਾ ਕ੍ਰਿਮੀਨਲ ਹੋਵੇ, ਉਹਦੇ ਨਾਲ ਇਸੇ ਹੀ ਤਰੀਕੇ ਦਾ ਉਹਨਾਂ ਦਾ ਪ੍ਰੋਟੋਕਾਲ ਹੈ।
ਵਿੱਚ ਤੁਸੀਂ ਲੈ ਕੇ ਜਾਣਾ ਆ ਉਹਨੂੰ ਇਦਾਂ ਹੀ ਵੀ ਇਹਦੇ ਵਿੱਚ ਕੋਈ ਵੱਡੀ ਹੈਗੀ, ਇਹ ਤਾਂ ਚਲੋ ਹਾਈਪ ਕਰਤਾ, ਹਾਂ ਜੰਜੀਰਾਂ ਨੂੰ ਨਹੀਂ, ਇੱਥੇ ਨਾਰਮਲ ਆ, ਇੱਥੇ ਦਾ ਪ੍ਰੋਟੋਕਾਲ ਆ ਹਰੇਕ ਪੁਲਿਸ ਦਾ, ਹਰੇਕ ਫੈਡਰਲ ਏਜੰਸੀ ਦਾ।
ਹਾਂ ਹਾਂ।
ਹਾਂਜੀ
ਹੂੰ, ਇਸ ਤੋਂ ਬਾਅਦ ਇਸ ਤੋਂ ਬਾਅਦ ਸਿੱਖਾਂ ਦੀਆਂ ਦਸਤਾਰਾਂ ਨੂੰ ਲਾਹੁਣ ਦੀ ਗੱਲ ਵੀ ਹੈ ਵੀ ਸਿੱਖਾਂ ਦੀਆਂ ਦਸਤਾਰਾਂ ਲਾਹ ਕੇ ਉਹਨਾਂ ਦੀ ਬੇਅਦਬੀ ਕੀਤੀ ਗਈ।
ਹਾਂ ਤੇ ਦੇਖੋ ਗੱਲ ਪਤਾ ਕੀ ਆ, ਇੱਥੇ ਤੁਸੀਂ ਜੇਲ੍ਹ ਦੇ ਵਿੱਚ ਆ ਨਾ, ਇੱਥੇ ਕਈ ਕੁਛ ਉਹ ਦੇਖਦੇ ਆ।
ਹੂੰ।
ਪਹਿਲੀ ਗੱਲ ਹੁੰਦੀ ਆ ਤੁਹਾਡਾ ਮੈਂਟਲ ਹੈਲਥ ਵਾਲੇ ਆ ਕੇ ਇੰਟਰਵਿਊ ਕਰਦੇ ਆ, ਤੁਸੀਂ ਸੁਸਾਈਡਲ ਤਾਂ ਨਹੀਂ ਹੈਗੇ ਜਾਂ ਕੁਛ ਤੁਹਾਡਾ ਸੁਸਾਈਡ ਕਰਨ ਨੂੰ ਜੀ ਨਹੀਂ ਜੀ ਤਾਂ ਨਹੀਂ ਕਰਦਾ, ਤੁਸੀਂ ਕੋਈ ਆਪਣੇ ਆਪ
ਹੂੰ। ਹਾਂ ਹਾਂ।
ਫਿਰ ਕਈ ਤਰ੍ਹਾਂ ਦੀ ਕੁਐਸਚਨਿੰਗ ਹੁੰਦੀ ਆ।
ਹਾਂ।
ਹੁਣ ਜਿਹੜੀ ਸਾਡੀ ਦਸਤਾਰ ਆ, ਦੇਖੋ ਛੋਟੀ ਵੀ ਆਪਾਂ ਤਿੰਨ ਚਾਰ ਮੀਟਰ ਦੀ ਆ, ਇੱਥੇ ਦਾ ਪ੍ਰੋਟੋਕਾਲ ਆ ਵੀ ਇੱਦਾਂ ਦੀ ਕੋਈ ਚੀਜ਼ ਜਿੰਨਾ ਤੁਸੀਂ ਸੁਸਾਈਡ ਕਰ ਸਕਦੇ ਆ ਜੇਲ੍ਹ ਦੇ ਵਿੱਚ, ਉਹ ਅਲਾਊਡ ਨਹੀਂ ਹੈਗੀ।
ਹਾਂ। ਹਾਂ। ਹਾਂ ਹਾਂ। ਹੂੰ।
ਕਮਿਊਨਿਟੀ ਆ, ਉਹਨਾਂ ਦੇ ਵੀ ਕਈ ਹੈਗੇ ਆ, ਉਹ ਵੀ ਪੱਗ ਬੰਨ੍ਹਦੇ ਆ ਜਿਹੜੀ ਛੋਟੀ ਬੰਨ੍ਹਦੇ ਜਾਂ ਕੁਛ।
ਹਾਂ।
ਇਹ ਇਸ ਚੀਜ਼ ਨੂੰ ਮੱਦੇਨਜ਼ਰ ਰੱਖ ਕੇ ਵੀ ਉਹ ਸੁਸਾਈਡ ਹੋ ਸਕਦਾ, ਇੱਥੋਂ ਤੱਕ ਕਿ ਆਪਾਂ ਉਹਨਾਂ ਨੂੰ ਜਿੱਦਾਂ ਸਾਡੀ ਇੱਥੇ ਜੇਲ੍ਹ ਦੇ ਵਿੱਚ ਮੇਰੇ ਖਿਆਲ ਤੁਹਾਨੂੰ ਸਟੀਲ ਦੇ ਬਰਤਨ ਦੇ ਦਿੰਦੇ ਜਾਂ ਕੁਛ ਵੀ, ਸਾਡੇ ਉੱਥੇ ਕੁਛ ਨਹੀਂ ਦਿੰਦੇ। ਵੀ ਜੇ ਡਿਸਪੋਜ਼ੇਬਲ ਐਵਰੀਥਿੰਗ ਹੁੰਦਾ ਆ, ਵੀ
ਹੂੰ ਹੂੰ ਹੂੰ। ਹੂੰ ਹੂੰ।
ਪਰਸੈਂਟ ਵੀ ਚਾਂਸ ਨਹੀਂ ਰੱਖਦੇ ਵੀ ਸੁਸਾਈਡਲ ਬੰਦਾ ਜਾਂ ਸੁਸਾਈਡ ਅਟੈਂਪਟ ਕਰਦੇ ਆ, ਕੁਛ ਵੀ ਕਰਦੇ। ਆਹ ਕਾਰਨ ਜਿਹੜਾ ਇੱਦਾਂ ਕੱਪੜਾ ਜਾਂ ਕੁਛ ਵੀ ਆ ਉਹ ਵੀ ਉਹ ਨਹੀਂ ਰੱਖਣ ਦਿੰਦੇ ਅੰਦਰ।
ਹੂੰ ਹੂੰ। ਅੱਛਾ ਜਸਵਿੰਦਰ, ਹਾਂ ਹਾਂ, ਅੱਛਾ ਇਹ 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 ਤਾਂ ਜਿਵੇਂ ਆਪਾਂ ਇੰਡੀਅਨ ਜਾਂ ਪੰਜਾਬ ਦੀਆਂ ਜੇਲ੍ਹਾਂ ਦੀ ਗੱਲ ਕਰੀਏ, ਉੱਥੇ ਮੈਨੂੰ ਲੱਗਦਾ ਮੈਂ ਕਈ ਵਾਰ ਦੇਖਿਆ ਆਪਣੇ ਅੱਖੀਂ ਫਿਰ ਵੀ ਜਦੋਂ ਹਵਾਲਾਤ ਦੇ ਵਿੱਚ ਬੰਦਾ ਦਿੰਦੇ ਆ ਵੀ ਕੋਈ ਏਦਾਂ ਦਾ ਕੁਛ ਨਹੀਂ ਉਹਦੇ ਕੋਲ ਰਹਿਣ ਦਿੰਦੇ ਵੀ ਉਹ ਕਿਤੇ ਕੋਈ ਕੋਈ ਗਲਤ ਇਸਤੇਮਾਲ ਨਾ ਉਹਦਾ ਕਰ ਲਵੇ, ਕਿਤੇ ਆਪਣੀ ਜਾਨ ਦੇ ਉੱਤੇ ਉਹ ਜੋਖਿਮ ਨਾ ਉਹ ਕ੍ਰੀਏਟ ਕਰ ਲਏ ਕੋਈ ਵੀ।
ਇਹਦੇ ਵਿੱਚ ਇਹਦੇ
ਅਹ ਜਸਵਿੰਦਰ, ਅਹ ਜਿਵੇਂ ਅਹ ਹੁਣ ਅਹ ਤਿੰਨ ਜਹਾਜ਼ ਇੰਡੀਆ ਭੇਜੇ ਗਏ, ਇਸ ਤੋਂ ਅੱਗੇ ਵੀ ਲੱਗਦਾ ਵੀ ਕਿਸੇ ਤਰੀਕੇ ਦੇ ਕੋਈ ਜਹਾਜ਼ਾਂ ਦੀ ਤਿਆਰੀ ਜਾਂ ਬੰਦੇ ਚੁਣ ਲਏ ਗਏ ਨੇ ਵੀ ਆਹ ਬੰਦੇ ਹੁਣ ਚਾੜ ਦੇਣੇ ਨੇ, ਕੋਈ ਚਰਚਾ ਹੈ ਇਦਾਂ ਦੀ?
ਦੇਖੋ ਦੇਖੋ ਹੁਣ ਮੈਂ ਇੱਕ ਤੁਹਾਨੂੰ ਇੱਕ ਗੱਲ ਇਹ ਵੀ ਕਲੀਅਰ ਕਰਨਾ ਚਾਹੁੰਦਾ, ਹੁਣ ਉਹ ਜਿੱਦਾਂ ਸਮਝ ਲਓ ਤਿੰਨ ਏਅਰਕ੍ਰਾਫਟ ਆਏ ਆ ਇੱਥੇ, ਉਹਦੇ ਵਿੱਚ ਇਹ ਨਹੀਂ ਹੈਗਾ ਵੀ ਇੱਕ ਸਟੇਟ ਤੋਂ ਨਹੀਂ ਚੱਕ ਕੇ ਲਿਆਂਦੇ, ਉਹ ਨਹੀਂ, ਸਾਰੇ ਜਿੱਦਾਂ ਜਿੱਦਾਂ ਅਰੈਸਟ ਕਰੀ ਗਏ ਉਹਨਾਂ ਨੂੰ ਇੱਕ ਥਾਂ ਇਕੱਠੇ ਕਰਕੇ ਫਿਰ ਕਰੀ ਗਏ।
ਹੂੰ। ਹਾਂ।
ਹੁਣ ਦੇਖ ਲਓ ਪੰਜਾਹ ਸਟੇਟਸ ਹੈਗੀਆਂ ਯੂਨਾਈਟਿਡ ਸਟੇਟਸ ਦੀਆਂ ਹਨਾ, ਤੇ ਉਹ ਹੁਣ ਸਾਰਿਆਂ ਦੇ ਵਿੱਚ ਐਕਟਿਵ ਹੈਗੇ ਆ।
ਹਾਂ। ਹਾਂ।
ਹੈ ਨਾ, ਉਹ ਜਿੱਦਾਂ ਜਿੱਦਾਂ ਉਹਨਾਂ ਨੂੰ ਲੱਗਦਾ ਆ ਵੀ ਗਰੁੱਪ ਬਣ ਗਿਆ, ਉਹ ਤਾਂ ਉਹ ਕਰੀ ਜਾਂਦੇ। ਇਹਦੇ ਵਿੱਚ ਕੁਝ ਵੀ ਮੈਂ ਐਵੇਂ ਕਹਿ ਵੀ ਹਾਂ ਨਹੀਂ ਹੁਣ ਇੰਨੇ ਬੰਦੇ ਆਉਣੇ ਆ, ਇਹ ਕੁਝ ਵੀ ਕਲੀਅਰ ਨਹੀਂ। ਇਹ ਪ੍ਰੋਟੋਕਾਲਸ ਹੁੰਦੇ ਆ, ਇਹ ਡਿਸਕਲੋਜ਼ ਕਰ ਸਕਦੇ, ਠੀਕ ਹਾਂ ਕਰ ਸਕਦਾ ਕਰ ਸਕਦੇ ਆ।
ਹੂੰ ਹਾਂ
ਇਹ ਚਲੋ ਮੀਡੀਆ ਦੇ ਵਿੱਚ ਉਹ ਖਬਰ ਆ ਜਾਂਦੀ ਆ, ਚਲੋ ਵੀ ਉਹ ਇਹਨਾਂ ਨੂੰ ਇਨਫੋਰਮ ਕਰਦੇ ਆ ਇੰਡੀਅਨ ਐਮਬੈਸੀ ਨੂੰ ਜਾਂ ਇੰਡੀਅਨ ਅਫੀਸ਼ੀਅਲ ਨੂੰ, ਤੇ ਉਹ ਅੱਗੇ ਜਾ ਕੇ ਕਰ ਦਿੰਦੇ ਆ ਜਾਂ ਲੀਕ ਕਰ ਦਿੰਦੇ ਮੀਡੀਆ ਤੋਂ ਜਾਂ ਕੁਛ ਵੀ ਆ।
ਹੂੰ
ਉਹ ਇੱਕ ਆ ਇਹਨਾਂ ਵੱਲੋਂ ਤਾਂ ਸਿਰਫ ਜਿਹੜੇ ਇੰਡੀਅਨ ਅਫੀਸ਼ੀਅਲ ਆ ਉਹਨਾਂ ਨੂੰ ਦੱਸਿਆ ਜਾਂਦਾ ਵੀ ਆਪਾਂ ਇੰਨੇ ਭੇਜ ਰਹੇ ਆ। ਹਾਂਜੀ, ਇਹ ਕੁਛ ਨਹੀਂ, ਇੱਥੇ ਤੁਸੀਂ ਇਦਾਂ ਦੀ ਕੋਈ ਖਬਰ ਨਹੀਂ ਚੱਲੂਗੀ ਵੀ ਅੱਜ ਅਮਰੀਕਾ ਇੰਨੇ ਬੰਦੇ ਉੱਥੇ ਭੇਜ ਰਿਹਾ ਹੈ।
ਹੂੰ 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 ਹੂੰ।
ਇਹ ਪ੍ਰੋਟੋਕੋਲ
ਅੱਛਾ ਜਸਵਿੰਦਰ, ਤੁਸੀਂ ਤੁਸੀਂ ਖੁਦ ਪੁਲਿਸ ਆਫੀਸਰ ਹੋ, ਲੋਕਾਂ ਦੇ ਨਾਲ ਡੀਲਿੰਗ ਹੈ ਤੁਹਾਡੀ, ਤੁਹਾਡੀ ਕੀ ਡਿਊਟੀ ਦੇ ਵਿੱਚ ਕੋਈ ਬਦਲਾਅ ਆਇਆ ਟਰੰਪ ਸਰਕਾਰ ਆਉਣ ਤੋਂ ਬਾਅਦ, ਜਾਂ ਫਿਰ ਇਹ ਫੜੋ ਫੜਾਈ ਤੁਸੀਂ ਖੁਦ ਵੀ ਕਰ ਰਹੇ ਹੋ, ਖੁਦ ਵੀ ਜਾ ਕੇ ਛਾਪੇ ਮਾਰ ਰਹੇ ਹੋ, ਫੜ ਰਹੇ ਹੋ, ਜਾਂ ਫਿਰ ਇਕੱਲਾ ਕੰਮ ਆਈਸ ਦਾ ਹੈਗਾ?
ਆਪਾਂ ਨਹੀਂ ਕਰ, ਆਪਾਂ ਅਸਿਸਟ ਕਰ ਰਹੇ ਹਾਂ ਉਹਨਾਂ ਨੂੰ, ਅਸਿਸਟ ਕਰ ਰਹੇ ਹਾਂ, ਜਿੱਦਾਂ ਅਸਿਸਟ ਇਦਾਂ ਕਰ ਰਹੇ ਹਾਂ ਜਿੱਦਾਂ ਕੋਈ ਉਹਨਾਂ ਨੂੰ ਸਿਟੀ ਦੇ ਵਿੱਚ ਲੱਗਦਾ ਆ ਉੱਥੇ, ਕਿਉਂਕਿ ਉਹਨਾਂ ਨੂੰ ਲੋੜ ਪੈਂਦੀ ਆ, ਕਿਉਂਕਿ ਲੋਕਲ ਪੁਲਿਸ ਹੁੰਦੀ ਆ, ਉਹ ਸਾਰਾ ਉਹਨਾਂ ਨੂੰ ਪਤਾ ਹੁੰਦਾ ਆ ਕਿੱਦਾਂ ਕੀ ਹੈਗਾ ਆ ਉੱਥੇ।
ਹੂੰ
ਫਿਰ ਤੇ ਬਾਕੀ ਜਿਹੜੀ ਉਹਨਾਂ ਨੂੰ ਕੋਈ ਵੀ ਲੋੜ ਹੁੰਦੀ ਆ ਜਾਂ ਕੁਛ ਵੀ ਆ, ਬੈਕਅਪ ਜਾਂ ਕੁਛ ਵੀ, ਉਹਦੇ ਵਿੱਚ ਆਪਾਂ ਅਸਿਸਟ ਕਰੀਦਾ ਆ। ਬਟ ਪ੍ਰਾਇਮਰੀ ਉਹ ਹੁੰਦੇ ਆ, ਆਪਾਂ ਜਿੱਦਾਂ ਸੈਕੰਡਰੀ ਹੁੰਦੇ ਆ, ਤੇ ਉਹ ਜਿੱਦਾਂ ਮੇਨ ਉਹਨਾਂ ਦਾ ਕੰਮ ਹੁੰਦਾ ਆ, ਆਪਾਂ ਸਿਰਫ ਇੱਕ ਤੁਸੀਂ ਕਹਿ ਲਓ ਵੀ ਬੈਕਅਪ ਲਈ ਉਹਨਾਂ ਦੇ ਹੁੰਦੇ ਆ ਆਪਾਂ। ਹਾਂਜੀ,
ਅੱਛਾ, ਜਦੋਂ ਆਈਸ, ਮੰਨ ਲਓ ਆਖਰੀ ਸਵਾਲ ਹੈ ਮੇਰਾ, ਆਈਸ ਕਿਸੇ ਨੂੰ ਫੜ ਲੈਂਦੀ ਹੈ, ਕੀ ਉਹਦੇ ਕੋਲ ਮੌਕਾ ਹੁੰਦਾ ਆਪਣੀ ਗੱਲ ਰੱਖਣ ਦਾ, ਜਾਂ ਫਿਰ ਉਹਨੂੰ ਸਿੱਧਾ ਚੁੱਕਦੇ ਆ, ਜੇਲ੍ਹ 'ਚ ਸੁੱਟਦੇ, ਡਿਪੋਰਟ ਕਰਕੇ ਇੰਡੀਆ ਭੇਜ ਦਿੰਦੇ ਨੇ, ਜਾਂ ਜਿਹੜੇ ਮੁਲਕ ਦਾ ਹੁੰਦਾ
ਪੂਰਾ ਮੌਕਾ ਹੁੰਦਾ ਆ, ਉਹ ਤੁਹਾਡੇ ਲਾਇਰ ਨਾਲ ਗੱਲ ਉਹਨਾਂ ਨੂੰ ਪੂਰਾ ਮੌਕਾ ਦਿੰਦੇ ਆ। ਇੱਥੋਂ ਤੱਕ ਕਿ ਜੇ ਤੁਹਾਡਾ ਲੈਂਗੁਏਜ ਬੈਰੀਅਰ ਆ, ਉਹ ਤੁਹਾਨੂੰ ਇੱਕ ਇੰਟਰਪ੍ਰੇਟਰ ਦਿੰਦੇ, ਹਾਂਜੀ ਹਾਂਜੀ, ਟਰਾਂਸ ਆਪਾਂ ਕਹਿ ਦਿੰਦੇ ਉਹ ਦਿੰਦੇ ਆ।
ਟਰਾਂਸਲੇਟਰ?
ਜੇ ਤੁਹਾਨੂੰ ਕੁਛ ਨਹੀਂ, ਇਹ ਨਹੀਂ ਹੁੰਦਾ ਵੀ ਹਾਂ ਤੁਸੀਂ ਜਿੱਦਾਂ ਹੁਣ ਇੱਥੇ ਚੱਲ ਰਹੀਆਂ ਵੀ ਪੱਗਾਂ ਦੀ ਬੇਅਦਬੀ, ਪੱਗਾਂ ਨਹੀਂ, ਉਹ ਪੂਰੇ ਪੂਰਾ ਨਾਈਸਲੀ ਬਿਹੇਵ ਕਰਦੇ ਆ। ਇਹ ਨਹੀਂ ਹੈਗਾ ਵੀ ਤੁਹਾਡੇ ਨਾਲ ਜਿੱਦਾਂ ਰੂਡਲੀ ਬਿਹੇਵ ਕਰੂਗੇ, ਤੁਹਾਨੂੰ ਮਾਰਨਗੇ ਕੁੱਟਣਗੇ। ਇੱਥੇ ਹੱਥ ਚੱਕਣਾ ਬਹੁਤ ਵੱਡੀ ਗੱਲ ਆ।
ਹੂੰ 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 ਹੂੰ।
ਇਹ ਇਹ
ਅੱਛਾ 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 ਜਸਵਿੰਦਰ, ਜਿਵੇਂ ਤੁਸੀਂ ਕਿਹਾ ਵੀ ਹੱਥ ਚੁੱਕਣਾ ਵੱਡੀ ਗੱਲ ਆ ਇੱਥੇ, ਹਿਊਮਨ ਰਾਈਟਸ ਦੀ ਇੱਥੇ ਬਹੁਤ ਕਦਰ ਹੈਗੀ ਹੈ, ਤਾਂ ਹੁਣ ਜਿਸ ਤਰੀਕੇ ਦੀਆਂ ਇਹ ਸਾਰਾ ਕੁਝ ਹੋ ਗਿਆ, ਵਾਪਰ ਗਿਆ, ਤੁਸੀਂ ਇਹਨਾਂ ਦਿਨਾਂ ਦੇ ਵਿੱਚ ਲੋਕਾਂ ਦੇ ਕੇਸ ਪਾਸ ਹੁੰਦਾ ਜਾਂ ਫਿਰ ਕੋਈ ਬਾਰਡਰ ਟੱਪ ਕੇ ਆਇਆ ਤੇ ਉਹਨੂੰ ਬਾਹਰ ਆਉਂਦਾ ਦੇਖਿਆ, ਉਹਨੂੰ ਛੁੱਟਦਾ ਦੇਖਿਆ ਵੀ ਉਹ ਬੰਦਾ ਛੁੱਟ ਗਿਆ, ਉਹਦੇ ਬਿਆਨ ਵੀ ਸਹੀ ਹੋ ਗਏ? ਕੁਝ ਇਦਾਂ ਦੀਆਂ ਕੇਸਿਸ ਹੈਗੇ ਆ? ਕੋਈ ਸਟੱਡੀ ਹੈਗੀ ਇਦਾਂ ਦੀ?
ਜੋ ਜੋ ਹੁਣ ਇੱਥੇ ਖਬਰਾਂ ਚੱਲ ਰਹੀਆਂ ਆ ਇਸ ਵੇਲੇ, ਜਿੱਦਾਂ ਚਲੋ ਸਾਡੇ ਕੋਲ ਵੀ ਡੇਟਾ ਆਉਂਦਾ ਆ ਥੋੜਾ, ਤੇ ਉਹਦੇ ਵਿੱਚ ਪਚਾਨਵੇਂ ਪਰਸੈਂਟ ਜਿਹੜੀ ਕ੍ਰੋਸਿੰਗ ਆ ਘਟ ਗਈ ਆ।
ਹਾਂ,
ਪਚਾਨਵੇਂ ਪਰਸੈਂਟ ਬਹੁਤ ਵੱਡਾ ਨੰਬਰ ਆ। ਸੋ ਕਿਉਂਕਿ ਦੇਖੋ ਗੱਲ ਪਤਾ ਕੀ ਆ, ਦੋ ਗੱਲਾਂ ਇੱਥੇ।
ਬਹੁਤ ਵੱਡਾ ਨੰਬਰ। ਹੂੰ
ਆਪਣੇ ਜਿਹੜੇ ਸਾਊਥ ਅਮਰੀਕਾ ਤੋਂ ਆਉਂਦੇ ਆ, ਉਹ ਨਹੀਂ ਬਾਰਡਰ ਕਰਨੀ ਆ, ਹਜ਼ਾਰ ਦੋ ਹਜ਼ਾਰ ਡਾਲਰ ਦਿੰਦੇ ਆ ਉਹਨਾਂ ਨੂੰ, ਕਿਉਂਕਿ ਉਹ ਲਾਗੇ ਹੈਗੇ ਆ।
ਹੂੰ
ਹੁਣ ਜਿਹੜੇ ਸਾਡੇ ਮੁੰਡੇ ਆਉਂਦੇ ਆ, ਲਾ ਲਓ ਵੀ ਇੱਕ ਲੱਖ ਡਾਲਰ ਲਾ ਕੇ ਆਉਂਦੇ ਆ।
ਹਾਂ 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 ਬਿਲਕੁਲ।
ਜਿਹੜਾ ਹਜ਼ਾਰ ਦੋ ਹਜ਼ਾਰ ਡਾਲਰ ਵਾਲਾ ਉਹ ਰਿਸਕ ਲੈ ਲਊਗਾ, ਪਰ ਜਿਹੜਾ ਇੱਕ ਲੱਖ ਡਾਲਰ ਜਿਹਨੇ ਲਾਉਣਾ ਆ ਉਹ ਰਿਸਕ ਨਹੀਂ ਲਊ।
ਉਹ ਨਹੀਂ ਲਊ, ਨਹੀਂ ਲਊ।
ਮੈਂ ਸੁਜੈਸਟ ਵੀ ਨਹੀਂ ਕਰੂੰਗਾ ਕਿਸੇ।
ਹਾਂ
ਚਲੋ ਮੈਨੂੰ ਪਤਾ ਆ ਵੀ ਚਲੋ ਸਾਰੇ ਆਪਣੇ ਬਿਹਤਰੀ ਲਈ ਆਉਂਦੇ ਆ, ਬਟ ਪਲੀਜ਼ ਮੇਰੀ ਰਿਕੁਐਸਟ ਆ ਹੱਥ ਜੋੜ ਕੇ, ਆਉਣਾ ਲੀਗਲੀ ਆ ਹੁਣ, ਖਾਸ ਜਦੋਂ ਤੱਕ ਟਰੰਪ ਉਹਨਾਂ, ਹਾਂਜੀ, ਉਹਦੇ ਤੱਕ ਤੁਸੀਂ ਲੀਗਲੀ ਆਓ।
ਹਾਂ ਹੂੰ ਹਾਂ ਸਰਕਾਰ ਹੈਗੀ। ਹੂੰ
ਜੇ ਇੱਥੇ ਤੁਹਾਡਾ Asylum ਲੱਗਾ ਆ, ਪਲੀਜ਼ ਕਿਸੇ ਵੀ ਕ੍ਰਾਈਮ ਦੇ ਵਿੱਚ ਇਨਵੋਲਵ ਨਾ ਹੋ।
ਹੂੰ ਨਾ ਹੋਵੋ। ਹੂੰ
ਕੋਈ ਫੁਕਰੀ ਮਾਰਨ ਦੀ ਲੋੜ ਨਹੀਂ, ਕੋਈ ਕੁਛ ਮਾਰਨ ਦੀ ਲੋੜ ਨਹੀਂ। ਬਹੁਤ ਪੈਸੇ ਲਾ ਕੇ ਤੁਸੀਂ ਇੱਥੇ ਆਏ ਆ, ਪਲੀਜ਼ ਤੁਹਾਡੇ ਘਰਦਿਆਂ ਦਾ ਇੰਨਾ ਪੈਸਾ ਲੱਗਾ ਆ, ਪਲੀਜ਼ ਉਹਨੂੰ ਵੇਸਟ ਨਾ ਕਰੋ।
ਹਾਂ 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 ਬਿਲਕੁਲ ਬਿਲਕੁਲ।
ਕੁਛ ਨਾ ਕਰੋ, ਬਸ ਆਰਾਮ ਨਾਲ ਰਹੋ, ਆਪਣਾ ਕੰਮ ਕਰੋ।
ਹੂੰ ਹੂੰ
ਲੈਂਡ ਆਫ ਓਪਰਚੁਨਿਟੀਜ਼ ਕਹਿੰਦੇ ਆ ਅਮਰੀਕਾ ਨੂੰ, ਉਹਦਾ ਯੂਟਿਲਾਈਜ਼ ਕਰੋ।
ਹਾਂ ਬਿਲਕੁਲ।
ਹਾਂਜੀ, ਮੇਰੀ ਇਹ ਬੇਨਤੀ ਸਾਰਿਆਂ ਨੂੰ, ਇਹੀ ਰਿਕੁਐਸਟ ਆ ਆਪਣੇ ਭਰਾ ਜਿੰਨੇ ਵੀ ਹੈਗੇ ਆ। ਹਾਂਜੀ,
ਠੀਕ ਹੈ ਜਸਪਿੰਦਰ, ਬਹੁਤ ਬਹੁਤ ਤੁਹਾਡਾ ਧੰਨਵਾਦ। ਤੁਸੀਂ ਆਪਣਾ ਮੈਨੂੰ ਲੱਗਦਾ ਬਹੁਤ ਕੀਮਤੀ ਸਮਾਂ ਜਿਹੜਾ ਦਿੱਤਾ ਔਰ ਬੜੀਆਂ ਇੱਕ ਚੰਗੀ ਜਾਣਕਾਰੀ ਕੋਸ਼ਿਸ਼ ਕੀਤੀ ਹੈ ਸਾਂਝੀ ਕਰਨ ਦੀ, ਤਾਂ ਜੋ ਬਹੁਤ ਸਾਰੇ ਪਰਿਵਾਰ ਜਿਹੜੇ ਚਿੰਤਾ 'ਚ ਬੈਠੇ ਨੇ ਉਹਨਾਂ ਦੀ ਚਿੰਤਾ ਕਿਤੇ ਨਾ ਕਿਤੇ ਘਟੇ, ਉਹਨਾਂ ਦੇ ਜਿਹੜੇ ਭਵਿੱਖ ਨੂੰ ਲੈ ਕੇ ਮਨ ਦੇ ਵਿੱਚ ਸ਼ੰਕਾ ਹੈਗੀ ਆ ਉਹ ਕਿਤੇ ਨਾ ਕਿਤੇ ਉਹ ਦੁਵਿਧਾ ਦੂਰ ਹੋਵੇ। ਔਰ ਅਸਲ ਦੇ ਵਿੱਚ ਸਟੇਟਸ ਕੀ ਹੈਗਾ, ਤੁਹਾਡੇ ਨਾਲ ਗੱਲ ਕਰਨ ਦਾ ਮਕਸਦ ਹੀ ਇਹ ਸੀ ਕਿ ਤੁਸੀਂ ਖੁਦ ਲਾਅ ਇਨਫੋਰਸਮੈਂਟ ਉਹਨਾਂ ਦੀ ਇੱਕ ਫੋਰਸ ਦੇ ਵਿੱਚ ਹੈਗੇ ਹੋ, ਤਾਂ ਤੁਹਾਡੇ ਕੋਲ ਬਿਹਤਰ ਜਾਣਕਾਰੀ ਇੱਕ ਆਮ ਇਨਸਾਨ ਦੇ ਨਾਲ ਹੋ ਸਕਦੀ ਹੈ। ਸੋ ਸਮਾਂ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ ਜੀ।
ਤਾਂ ਜਸਪਿੰਦਰ ਸਿੰਘ ਡਿਪਟੀ ਸ਼ੈਰਿਫ ਨੇ ਅਮਰੀਕਾ ਤੋਂ, ਜਿਨ੍ਹਾਂ ਦੇ ਵੱਲੋਂ ਕੋਸ਼ਿਸ਼ ਕੀਤੀ ਗਈ ਹੈ ਤੁਹਾਡੇ ਹਰ ਸਵਾਲ ਜਵਾਬ ਦਾ ਸਵਾਲ ਦਾ ਜਵਾਬ ਦੇਣ ਦੇ ਲਈ। ਜੇਕਰ ਤੁਹਾਡੇ ਮਨ ਦੇ ਵਿੱਚ ਹੋਰ ਵੀ ਕੋਈ ਸਵਾਲ ਹੈਗੇ ਨਾ, ਤਾਂ ਵੀਡੀਓ ਦੇ ਕਮੈਂਟ ਬਾਕਸ ਦੇ ਵਿੱਚ ਤੁਸੀਂ ਆਪਣਾ ਸਵਾਲ ਕਰ ਸਕਦੇ ਹੋ। ਅਸੀਂ ਕੋਸ਼ਿਸ਼ ਕਰਾਂਗੇ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਉਹਨਾਂ ਸਵਾਲਾਂ ਦੇ ਜਵਾਬ ਵੀ ਤੁਹਾਡੇ ਤੱਕ ਜ਼ਰੂਰ ਪਹੁੰਚਾਈਏ। ਫਿਲਹਾਲ ਦੇ ਲਈ ਬਣੇ ਰਹੋ Punjabi tv ਦੇ ਨਾਲ।